ਬੀਬੀ ਨਾਲ ਕਦੀ ਸੂਟ ਮੈਚ ਕਰਕੇ ਪੱਗ ਬੰਨੀ?
ਨਹੀਂ ਜੀ, ਨਹੀਂ।
ਜਵਾਨੀ ਵੇਲੇ ਵੀ ਨਹੀਂ?
ਨਹੀਂ, ਥੋੜਾ ਬਹੁਤਾ ਕਰਿਆ ਜੀ।
ਐ ਥੋੜਾ ਬਹੁਤਾ ਕਰਿਆ। ਜਦੋਂ ਤੁਸੀਂ ਉੱਥੇ ਜਾਂਦੇ ਸੀ ਸਹੁਰੇ ਤੇ ਜਵਾਈ ਦੀ ਬਹਿ ਜਾ ਬਹਿ ਜਾ ਹੁੰਦੀ ਸੀ ਪੂਰੀ?
ਬਹਿ ਜਾ ਬਹਿ ਜਾ, ਪ੍ਰਾਹੁਣੇ ਪ੍ਰਾਹੁਣੇ ਹੁੰਦੀ ਸੀ, ਪ੍ਰਾਹੁਣੇ ਪ੍ਰਾਹੁਣੇ ਹੁੰਦੀ।
ਪ੍ਰਾਹੁਣੇ ਪ੍ਰਾਹੁਣੇ ਐ
ਪੈਰ ਮਗਰੋਂ ਪਾਏ ਤੇ ਅਗਲੇ ਪਹਿਲਾਂ ਮੁਰਗਾ ਬਣਾ ਲੈਂਦੇ।
ਐ ਐ ਅੱਛਾ, ਉੱਥੇ ਫਿਰ ਸਾਰਾ ਪਿੰਡ ਕਹਿੰਦਾ ਨਾ ਆ ਵੀ ਪ੍ਰਾਹੁਣੇ ਆ।
ਆ ਵੀ ਪ੍ਰਾਹੁਣੇ ਪ੍ਰਾਹੁਣੇ ਹੁੰਦੀ ਸੀ।
ਹੁੰਦੀ ਸੀ ਪੂਰੀ।
ਹਾਂਜੀ, ਸਾਰੇ ਹੁੰਦੀ ਆ, ਘਰ ਘਰ ਹੀ ਹੁੰਦੀ ਆ।
ਲੈ
ਤੁਹਾਡੇ ਨਾਲ ਵੀ ਇਦਾਂ ਹੀ ਹੁੰਦੀ ਆ। ਤੁਸੀਂ ਮੁੰਡੇ ਖੁੰਡੇ ਹੁਣ ਤੁਹਾਡੇ ਨਾਲ ਹੁੰਦੀ ਆ, ਅਸੀਂ ਤੇ ਹੁਣ ਵੱਡੇ ਹੋ ਗਏ।
ਵੀ ਜਿੱਦਾਂ ਦੀ ਤੁਸੀਂ ਪ- ਪਰਨਾ ਬੰਨਿਆ, ਤੁਸੀਂ ਤੇ ਪੂਰੀ ਠੁੱਕ ਰੱਖੀ ਹੋਣੀ ਜਵਾਨੀ 'ਚ ਆਪਣੀ।
ਹਾਂ ਠੀਕ ਹੈ ਜੀ, ਰੱਖੀ ਹੈ ਜੀ ਪੂਰੀ ਚੜ੍ਹਦੀ ਕਲਾ।
ਰੱਖੀ ਮੁੱਛਾਂ ਦੇ ਅੱਜ ਵੀ ਐ।
ਹੁਣ ਤਾਂ ਕੰਧਾਂ ਹੋ ਗਈਆਂ ਦੀਵਾਰਾਂ, ਜਦ ਨਾ ਬਾੜ ਹੁੰਦੀ ਸੀ ਇੱਕ ਛਟੀਆਂ ਦੀ, ਉਹ ਛਟੀ ਤੋੜਦਾ ਹੁੰਦਾ ਤਾ ਮਾਸਟਰ ਛੇਵੇਂ ਪੀਰੀਅਡ ਵਿੱਚ, ਸਮਾਜਿਕ ਦਾ ਪੀਰੀਅਡ ਹੁੰਦਾ ਤਾ, ਬੜੀ ਕੁੱਟਣੇ ਉਹਨੇ, ਛਿੱਲ ਛਿੱਲ ਰੱਖ ਦਿੰਦਾ ਤਾ।
ਅੱਛਾ ਜੀ, ਅੱਛਾ ਅੱਛਾ ਜੀ, ਅੱਛਾ। ਬੀਬੀ ਹੁਣਾਂ ਨੂੰ ਚਾਅ ਨਾਲ ਇਹ ਕਿਹਾ ਸੀ ਵੀ ਅੱਜ ਮੇਰਾ ਨਾ ਸ਼ਾਹੀ ਪਨੀਰ ਖਾਣ ਨੂੰ ਜੀ ਕਰਨ ਡਿਆ ਜਾਂ ਮਟਰ ਪਨੀਰ ਖਾਣ ਨੂੰ ਜੀ ਕਰਨ ਡਿਆ, ਇਦਾਂ ਕਦੀ ਕਹਿ ਕੇ ਚੀਜ਼ ਬਣਵਾਈ?
ਨਹੀਂ, ਮੌਕਾ ਹੀ ਨਹੀਂ ਬਣਦਾ, ਆਪਣੇ ਆਪ ਹੀ ਵੈਰਾਈਟੀਆਂ ਚੇਂਜ ਹੁੰਦੀਆਂ ਰਹਿੰਦੀਆਂ।
ਐ ਨਹੀਂ ਬਾਪੂ ਜੀ, ਮੈਨੂੰ ਇਹ ਦੱਸੋ ਕਿਹੋ ਜਿਹੀ ਰਹੀ ਜ਼ਿੰਦਗੀ ਤੁਹਾਡੀ ਵੈਸੇ? ਇਹ ਵੀ ਐ ਨਾ ਜਿੱਦਾਂ ਘਰ ਵਾਲੇ ਨੇ ਘਰ ਵਾਲੀ ਦੀ ਆਵਾਜ਼ ਨਹੀਂ ਘਟਾਈ ਹੁੰਦੀ ਵੀ ਤੂੰ ਨਹੀਂ ਬੋਲਣਾ। ਸਤਿ ਸ਼੍ਰੀ ਅਕਾਲ ਜੀ, prime asia tv ਤੁਸੀਂ ਵੇਖ ਰਹੇ ਹੋ, ਪ੍ਰੋਗਰਾਮ ਪ੍ਰਾਈਮ ਸੱਥ ਦੇ ਵਿੱਚ ਮੈਂ ਪਰਮ ਸਿੰਘ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਤੇ ਅੱਜ ਵਾਲੀ ਸੱਥ ਆਪਾਂ ਸ਼ੰਭੂ ਬਾਰਡਰ ਤੇ ਬੈਠੇ ਹਾਂ। ਮਾਹੌਲ ਤੋਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ, ਟਰਾਲੀ ਦੇ ਵਿੱਚ ਬੈਠੇ ਹਾਂ ਤੇ ਸਾਰੇ ਹੀ ਬਜ਼ੁਰਗ ਜਿਹੜੇ ਨੇ ਵੱਖੋ ਵੱਖ ਪਿੰਡਾਂ ਤੋਂ ਆਏ ਹੋਏ ਨੇ ਇੱਥੇ ਆਪਣੀ ਹੱਕੀ ਮੰਗਾਂ ਦੇ ਲਈ। ਤੇ ਬਹੁਤ ਸਾਰੀਆਂ ਗੱਲਾਂ ਬਾਤਾਂ ਅਕਸਰ ਆਪਾਂ ਸੱਥ 'ਚ ਕਰਦੇ ਹਾਂ। ਆਪਾਂ ਸੱਥ ਕਰਨ ਜਾਂਦੇ ਪਿੰਡਾਂ ਦੇ ਵਿੱਚ ਤੇ ਇਸ ਵਕਤ ਪਿੰਡਾਂ ਵਾਲੇ ਬਾਬੇ ਇੱਥੇ ਧਰਨੇ ਤੇ ਆਏ ਹੋਏ ਨੇ ਤੇ ਆਪਾਂ ਇਹਨਾਂ ਨਾਲ ਗੱਲਾਂ ਬਾਤਾਂ ਕਰਾਂਗੇ ਕਿਵੇਂ ਦਾ ਮਾਹੌਲ ਚੱਲ ਰਿਹਾ। ਇੱਧਰ ਬਾਪੂ ਜੀ ਬੈਠੇ। ਬਾਪੂ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕਿੱਦਾਂ ਜੀ, ਠੀਕ ਠਾਕ ਹੋ?
ਹਾਂ ਠੀਕ ਠਾਕ, ਕਿਰਪਾ।
ਬਾਪੂ ਜੀ ਕਿਹੜਾ ਪਿੰਡ ਹੈ ਜੀ ਤੁਹਾਡਾ?
ਮੇਰਾ ਪਿੰਡ ਬਜ਼ਾਰਪੁਰ, ਜ਼ਿਲ੍ਹਾ ਅੰਮ੍ਰਿਤਸਰ ਹੈ ਜੀ।
ਅੱਛਾ
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਉਹਦੇ ਵਿੱਚ ਮੈਂ ਚੌਕੀਦਾਰਾ ਕਰ ਰਿਹਾ।
ਅੱਛਾ ਅੱਛਾ ਜੀ।
ਹਾਂਜੀ,
ਤੇ ਬਾਪੂ ਜੀ ਕਿੰਨੇ ਦਿਨ ਹੋ ਗਏ ਇੱਥੇ ਆਏ ਨੂੰ?
ਇੱਥੇ ਮੈਂ ਬਾਰਾਂ ਤਰੀਕ ਤੇਰਾਂ ਤਰੀਕ 'ਤੇ ਪਹੁੰਚਿਆ ਜੀ। ਗਿਆਰਾਂ ਦੇ ਅਸੀਂ ਪਿੰਡੋਂ ਚੱਲੇ ਹਾਂ, ਤੇਰਾਂ ਤਰੀਕ ਦੇ ਇੱਥੇ ਪਹੁੰਚੇ, ਤੁਰੋਂ ਤੇਰਾਂ ਦੇ ਇੱਥੇ ਹੀ ਹੈ।
ਜੀ। ਹੂੰ ਅੱਛਾ ਜੀ।
ਹਾਂਜੀ,
ਹੋਰ ਬਾਪੂ ਜੀ ਜ਼ਿੰਦਗੀ ਕਿਵੇਂ ਚੱਲਦੀ?
ਜ਼ਿੰਦਗੀ ਬਸ ਪਰਮਾਤਮਾ ਦੇ ਆਸਰੇ ਹੀ ਆ।
ਹੂੰ
ਜ਼ਿੰਦਗੀ ਤੁਹਾਡੇ ਸਾਹਮਣੇ ਆ, ਦੇਖਣ ਡਏ ਆ।
ਹੂੰ
ਅਸੀਂ ਖਾਲੀ ਹੱਥੀਂ ਆ, ਝੰਡਾ ਡੰਡਾ ਸਾਡੇ ਕੋਲ ਆ।
ਹੂੰ
ਅਸੀਂ ਜਥੇਬੰਦੀਆਂ 'ਚ ਕੰਮ ਕਰਦੇ ਹਾਂ, ਆਪਣੇ ਹੱਕਾਂ ਲਈ ਕਰਦੇ ਹਾਂ। ਕਿਉਂ ਸਾਡੇ 'ਤੇ ਬੋਝ ਜਿਹੜਾ ਵਾ ਕਿਸਾਨ ਕਿਸਾਨ ਤੇ ਮਜ਼ਦੂਰ ਦੇ ਉੱਪਰ ਜਿੰਨਾ ਵੀ ਬੋਝ ਹੈ ਸਰਕਾਰਾਂ ਦੀ ਵਜ੍ਹਾ ਦੇ ਨਾਲ ਪਿਆ।
ਹੂੰ ਹੂੰ ਹੂੰ
ਕਿਉਂ ਜਦੋਂ ਕੋਈ ਇਲੈਕਸ਼ਨ ਆਉਂਦੀ ਆ, ਮੈਂ ਇਹ ਕਹੂੰ ਜਦੋਂ ਕੋਈ ਇਲੈਕਸ਼ਨ ਆਉਂਦੀ ਆ, ਕਿਸੇ ਵੀ ਕਿਸੇ ਕਿਸਾਨ ਨੇ ਜਾਂ ਮਜ਼ਦੂਰ ਨੇ ਜਾਂ ਕਿਸੇ ਜਨਾਨੀ ਜਾਂ ਕਿਸੇ ਮਰਦ ਨੇ ਇਹ ਨਹੀਂ ਕਿਹਾ ਵੀ ਸਾਨੂੰ ਆਹ ਦਿਓ।
ਇਹ ਸਾਡੇ ਪਿੰਡਾਂ 'ਚ ਜਾ ਕੇ ਲੌਸਮੈਂਟਾਂ ਕਰਦੇ ਆ, ਅਸੀਂ ਤੁਹਾਡੇ ਕਰਜ਼ੇ ਮਾਫ ਕਰਾਂਗੇ, ਅਸੀਂ ਤੁਹਾਨੂੰ ਸਬਸਿਡੀਆਂ ਦੇਵਾਂਗੇ, ਅਸੀਂ ਤੁਹਾਨੂੰ ਜਿਹੜੇ ਪੈਨਸ਼ਨਾਂ ਵਾ ਉਹਨਾਂ 'ਚ ਵਾਧਾ ਕਰਾਂਗੇ, ਤੁਹਾਡੇ ਖਾਦਾਂ ਦੇ ਭਾਅ ਕਰਾਂਗੇ। ਪਰ ਕੁਛ ਇਹ ਵੀ ਸਰਕਾਰ ਜਿਹੜੀ ਆ, ਇਹ ਸਾਥੋਂ ਝੂਠ ਮਾਰ ਕੇ ਵੋਟਾਂ ਲੈ ਕੇ ਤੇ ਇਸ ਰਾਹ 'ਤੇ ਸਾਨੂੰ ਪਾਤਾ। ਮਜਬੂਰ ਹੋ ਕੇ ਅਸੀਂ ਇਸ ਰਾਹ 'ਤੇ ਪਰੇ ਆ। ਅੰਦੋਲਨ ਕਰਨੇ ਤਾਂ ਸ਼ੁਰੂ ਕੀਤੇ ਆ ਵੀ ਸਾਡੇ ਨਾਲ ਝੂਠੇ ਵਾਅਦੇ ਕਿਉਂ ਕਰਦੇ ਆ।
ਹੂੰ
ਝੂਠੇ ਵਾਅਦੇ ਕਰਕੇ ਸਾਥੋਂ ਵੋਟਾਂ ਲੈ ਕੇ ਤੇ ਸਾਡੇ ਸਿਰ ਮੁੱਚ ਕੇ ਜੁੱਤੀਆਂ ਮਾਰਦੇ ਆ।
ਹੂੰ
ਕੋਈ ਵੀ ਬਾਜ਼ਾਰ ਦੀ ਚੀਜ਼ ਆ, ਉਹਦਾ ਰੇਟ ਜਿਹੜਾ ਜਦੋਂ ਇਹ ਮੋਦੀ ਬਣਿਆ, ਇਹਨੇ ਦੁਬਾਰਾ ਬਣਿਆ, ਚਾਰ ਸੌ ਰੁਪਈਏ ਸਿਲੰਡਰ ਫ੍ਰੀ ਵੀ ਦਿੱਤੇ ਆ, ਤੇ ਹੁਣ ਅੱਜ ਸਿਲੰਡਰ ਬਾਰਾਂ ਸੌ ਰੁਪਏ ਆ। ਤੇ ਇਹੋ ਜਿਹੀਆਂ ਇਹਨਾਂ ਦੀਆਂ ਪਾਲਿਸੀਆਂ, ਕੋਈ ਵੀ ਚੀਜ਼ ਜਿਹੜੀ ਆ, ਮਾਚਿਸ ਤੋਂ ਲੈ ਕੇ ਗਲ ਦੇ ਬਟਨ ਤੱਕ ਹਰ ਇੱਕ ਚੀਜ਼ ਦਾ ਅਸੀਂ ਟੈਕਸ ਭਰਦੇ ਹਾਂ।
ਹੂੰ
ਜਿਉਂ ਸਵੇਰ ਤੋਂ ਉੱਠਦੇ ਹਾਂ, ਅਸੀਂ ਟੈਕਸ ਭਰਦੇ ਹਾਂ। ਪਰ ਕੋਈ ਸਰਕਾਰ ਦੇ ਉਹ ਉਲਟੇ ਆਂਦੇ ਆ, ਕਿਸਾਨਾਂ ਦੇ ਕੋਲ ਪੈਸਾ ਬੜਾ ਜੇ ਆ ਉਹ ਆ। ਜੇ ਕਿਸਾਨ ਕੋਲ ਪੈਸਾ, ਮਜ਼ਦੂਰੀ ਕਰਦੇ ਆ, ਬੱਚੇ ਸਾਡੇ ਬਾਹਰ ਗਏ ਆ, ਉਹ ਕੁਛ ਨਾ ਕੁਛ ਦਿੰਦੇ, ਸਾਡਾ ਡੰਗ ਚੱਲਦਾ ਜਾਂਦਾ।
ਹੂੰ ਡੰਗ ਚੱਲਦਾ। ਅੱਛਾ ਬਾਪੂ ਜੀ, ਜਦੋਂ ਤੁਸੀਂ ਇਧਰ ਨੂੰ ਆਉਣਾ ਹੁੰਦਾ ਅੰਦੋਲਨ ਨੂੰ ਤੇ ਫਿਰ ਘਰੋਂ ਤਿਆਰੀ ਕਰਦੇ ਕਰਕੇ ਦਿੰਦੇ ਜਾਂ ਆਪ ਕਰਦੇ ਹੋ ਕਿੱਦਾਂ?
ਹਾਂਜੀ, ਆਪ ਵੀ ਕਰਦੇ, ਘਰ ਦੇ ਵੀ ਕਰਦੇ ਆ।
ਅੱਛਾ,
ਹਾਂ, ਘਰ ਦੇ ਵੀ ਕਰਦੇ ਆ ਵੀ ਜਾਓ ਤੁਸੀਂ।
ਬੀਬੀ ਦਾ ਫੋਨ ਆਉਂਦਾ ਮਗਰੋਂ?
ਹਾਂ, ਆਉਂਦਾ, ਗੱਲਬਾਤ ਕਰੀਦੀ ਆ, ਡੇਲੀ ਕਰੀਦੀ, ਦੂਜੇ ਚੌਥੇ ਕਰੀਦੀ।
ਕਰਦੇ ਗੱਲ ਸ਼ਾਮਾਂ ਨੂੰ? ਡੇਲੀ ਕਰਦੇ ਹੋ?
ਫੋਨ ਆਉਂਦੇ ਆ, ਬੱਚਿਆਂ ਦੇ ਆਉਂਦੇ, ਪੋਤਿਆਂ ਪੋਤੀਆਂ ਦੇ ਆਉਂਦੇ ਆ, ਸਾਰਿਆਂ ਦੇ ਆਉਂਦੇ ਆ।
ਹੂੰ ਬੀਬੀ ਨੇ ਆਖਿਆ ਨੇ ਵੀ ਆ ਕੇ ਮਿਲ ਜਾਓ?
ਨਹੀਂ, ਕਹਿੰਦੇ ਕੋਈ ਗੱਲ ਨਹੀਂ, ਕਿਸੇ ਚੀਜ਼ ਦੀ ਲੋੜ ਆ ਤੇ ਉਹ ਦੱਸੋ, ਅਸੀਂ ਭੇਜੀਏ।
ਆਹਾ।
ਉਹ ਕਹਿੰਦੇ ਕੋਈ ਚੀਜ਼ ਦੀ ਲੋੜ ਆ ਭੇਜਾਂਗੇ। ਤੇ ਠੀਕ ਆ, ਮੋਰਚੇ ਡਟੇ ਡਟੇ ਰਹੋ, ਜਦੋਂ ਸਾਡਾ ਮਨ ਕਰੂਗਾ ਜਾਵਾਂਗੇ।
ਹੂੰ ਹੂੰ
ਮੋਰਚਾ ਫਤਿਹ ਕਰਕੇ ਬੰਦੇ ਸਾਡੇ ਡਿਊ ਵਧੀਆ ਡਿਊਟੀਆਂ ਸੀ, ਦਸ ਚਲੇ ਜਾਂਦੇ ਆ, ਜੇ ਅੱਠ ਜਾਂਦੇ ਦਸ ਆ ਜਾਂਦੇ ਆ, ਦਸ ਜਾਂਦੇ ਆ ਬਾਰਾਂ ਆ ਜਾਂਦੇ ਆ।
ਹੂੰ ਦਸ ਆ ਜਾਂਦੇ। ਹੂੰ
ਰੂਟੀਨ ਬਣੀ ਆ, ਕੋਈ ਹਫ਼ਤੇ ਬਾਅਦ ਆ ਜਾਂਦਾ, ਕੋਈ ਪੰਦਰਾਂ ਦਿਨੀ, ਪਰ ਮੈਂ ਤੇਰਾਂ ਤਰੀਕ ਦਾ ਇੱਥੇ ਡਟਿਆ।
ਹੂੰ ਆਹਾ
ਸਾਡੇ ਜਥੇ ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਜਿਹੜੀ ਅੰਮ੍ਰਿਤਸਰ ਜ਼ਿਲ੍ਹਾ, ਉਦੋਂ ਦੇ ਤਕਰੀਬਨ ਸੌ ਦੋ ਸੌ ਬੰਦਾ ਜਿਹੜਾ ਇੱਦਾਂ ਪੱਕਾ ਹੀ ਆਉਂਦਾ, ਤੇ ਬਾਕੀ ਜਿਹੜੀ ਬਦਲਾ ਬਦਲੀ ਹੁੰਦੀ ਜਾਂਦੀ ਹੈ।
ਜੀ, ਠੀਕ। ਵੇਖੋ ਜੀ, ਬਾਪੂ ਜੀ ਨੇ ਆਪਣੇ ਤਰੀਕੇ ਨਾਲ ਸਾਰੀ ਗੱਲਬਾਤ ਦੱਸੀ ਤੇ ਕਹਿੰਦੇ ਵੀ ਘਰਦਿਆਂ ਦੇ ਵੀ ਉੱਥੇ ਰਹੋ, ਜਿੱਦਾਂ ਵੀ ਆ, ਜੇ ਕੋਈ ਚੀਜ਼ ਦੀ ਲੋੜ ਹੈ ਤਾਂ ਦੱਸਿਓ। ਤੇ ਇਧਰਲੇ ਪਾਸੇ ਬਾਈ ਹੁਣਾਂ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਮਾੜਾ ਜਿਹਾ ਅੱਗੇ ਆ ਜਾਓ ਫਿਰ, ਕਿਉਂ ਨਾ ਉੱਤੇ ਕਾਲਾ ਹੀ ਤਰਪਾਲ ਪਾਈ ਆ ਤੇ ਸੁੱਖ ਨਾਲ ਫਿਰ ਹਨਾ ਥੋੜਾ ਹੋਰ ਗਾਂਹ ਆ ਜਾਓ। ਹੋਰ ਸੁਣਾਓ ਜੀ, ਕਿੱਦਾਂ?
ਵਧੀਆ ਜੀ, ਸੈੱਟ ਜੋ।
ਤੁਹਾਡਾ ਪੂਰਾ ਨਾਮ ਕਿੱਦਾਂ ਬਾਈ?
ਹਰਬੰਸ ਸਿੰਘ, ਪਿੰਡ ਦੁੱਲੇਵਾਲ।
ਦੁੱਲੇਵਾਲ।
ਹਾਂ।
ਅੱਛਾ ਬਾਈ, ਜਦੋਂ ਵੀ ਆਪਾਂ ਪਿੰਡਾਂ 'ਚ ਵੀ ਆਮ ਦੇਖਦੇ ਆ ਵੀ ਬਜ਼ੁਰਗਾਂ ਨਾਲ ਬੈਠ ਕੇ ਬਥੇਰੀਆਂ ਗੱਲਾਂ ਬਾਤਾਂ ਜੀਆਂ ਹੁੰਦੀਆਂ, ਪਿੰਡ 'ਚ ਕਦੀ ਇਸ ਤਰ੍ਹਾਂ ਬਹਿੰਦੇ ਹੋ ਬਜ਼ੁਰਗਾਂ ਨਾਲ?
ਹਾਂਜੀ ਹਾਂਜੀ, ਵਾਧੂ।
ਅੱਛਾ, ਕਿਵੇਂ ਲੱਗਦਾ ਹੁੰਦਾ ਜਦੋਂ ਬੈਠੇ ਹੁੰਦੇ ਗੱਲਾਂ ਕਰਦੇ, ਕਿੱਦਾਂ ਲੱਗਦਾ?
ਹਾਂ, ਬਹੁਤ ਵਧੀਆ ਲੱਗਦਾ ਜੀ। ਸਿਆਣਿਆਂ ਦੀਆਂ ਪਹਿਲਾਂ ਵਾਲੀਆਂ ਗੱਲਾਂ ਸੁਣ ਕੇ ਉਹਨਾਂ ਦੇ ਪੂਰਨਿਆਂ ਦੇ ਚੱਲਣ ਦਾ ਬਹੁਤ ਵਧੀਆ ਚੱਲਦਾ ਜੀ।
ਵਧੀਆ ਲੱਗਦਾ।
ਹਾਂ, ਵਧੀਆ ਲੱਗਦਾ।
ਇੱਥੇ ਵੀ ਹੁਣ ਤੁਹਾਡਾ ਬਜ਼ੁਰਗਾਂ ਨਾਲ ਕਾਫੀ ਪਿਆਰ ਪੈ ਗਿਆ ਹੁਣ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਅਸੀਂ ਇੱਕ ਦੂਜੇ ਨਾਲ ਟਰਾਲੀਆਂ ਦੀ ਵੀ ਉਵੇਂ ਰਾਖੀ ਰੱਖਦੇ ਹਾਂ, ਨਾਲ ਬਹਿੰਦੇ ਉੱਠਦੇ ਹਾਂ, ਸਾਰਾ ਖਾਣ ਪੀਣ ਇੱਕੋ ਹੀ ਹੈ।
ਹੂੰ ਤੁਹਾਨੂੰ ਇੱਥੇ ਕਿੰਨਾ ਸਮਾਂ ਹੋ ਗਿਆ?
ਤੇਰਾਂ ਤਰੀਕ ਦੇ ਹੀ ਆਏ ਵੇ ਜੀ ਤੇ ਹਾਂ, ਤੇਰਾਂ ਤੇ ਆਏ।
ਅੱਛਾ, ਤੁਸੀਂ ਵੀ ਤੇਰਾਂ ਦੇ ਆਏ। ਚਲੋ ਬਈ, ਇੱਥੇ ਦੇਖੋ ਆਪਦੇ ਆਪਦੇ ਹਿਸਾਬ ਨਾਲ ਹਰ ਕੋਈ ਆ ਕੇ ਇੱਥੇ ਬੈਠਾ ਵਾ ਤੇ ਆਪਾਂ ਦੇਖਦੇ ਵੀ ਛੋਟੇ ਛੋਟੇ ਬੱਚੇ ਵੀ ਇੱਥੇ ਆਉਂਦੇ ਨੇ, ਧਰਨੇ 'ਚ ਆ ਕੇ ਚਲੇ ਜਾਂਦੇ। ਬਾਈ ਕਿੱਦਾਂ ਪੁੱਤਰ ਜੀ, ਕੀ ਹਾਲ ਹੈ?
ਠੀਕ ਆ ਜੀ।
ਤੁਹਾਡਾ ਨਾਮ ਕੀ ਆ?
ਅਵਿਰਾਜਵੀਰ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਹੋ?
ਅਜੂਨੇ ਨੀਵੇਂ ਦੇ।
ਅੱਛਾ ਜੀ, ਤੇ ਇੱਥੇ ਕਿਹਦੇ ਨਾਲ ਆਏ ਹੋ ਤੁਸੀਂ?
ਪਾਪਾ ਨਾਲ।
ਅੱਛਾ, ਤੁਸੀਂ ਕਿਹਾ ਇਹ ਪਾਪਾ ਨੂੰ ਕਿ ਪਾਪਾ ਲੈ ਕੇ ਆਏ?
ਪਾਪਾ ਹੀ ਲੈ ਕੇ ਆਏ ਨੇ।
ਪਾਪਾ ਲੈ ਕੇ ਆਏ। ਇੱਥੇ ਆ ਕੇ ਕੀ ਲੱਗਿਆ?
ਬਹੁਤ ਵਧੀਆ।
ਲੱਗਦਾ ਵੀ ਇਹ ਸਾਡੇ ਵਾਸਤੇ ਸੰਘਰਸ਼ ਕਰ ਰਹੇ ਨੇ ਸਾਰੇ ਕਿਸਾਨ?
ਹਾਂਜੀ।
ਹੈਂ, ਤੇ ਸਕੂਲ ਦੇ ਵਿੱਚ ਕਦੀ ਅਜਿਹੀਆਂ ਚੀਜ਼ਾਂ ਬਾਰੇ ਪਤਾ ਲੱਗਦਾ, ਕੋਈ ਦੱਸਦੇ ਹੁੰਦੇ ਟੀਚਰ ਕਿ ਨਹੀਂ?
ਨਾ ਜੀ।
ਇਹ ਇਹਨਾਂ ਬਾਰੇ ਨਹੀਂ ਦੱਸਦੇ?
ਨਾ ਜੀ।
ਘਰ ਦੇ ਦੱਸਦੇ ਸਿਰਫ?
ਹਾਂਜੀ।
ਨਹੀਂ, ਦੇਖੋ ਵੀ ਬੱਚੇ ਨੇ ਵੀ ਦੱਸਤਾ ਵੀ ਸਕੂਲ ਵਾਲੇ ਨਹੀਂ ਬਣਾਉਂਦੇ ਇਹੋ ਜਿਹੀਆਂ ਚੀਜ਼ਾਂ ਵੀ ਕੌਣ।
ਨਹੀਂ ਬਣਾਓ।
ਹਾਂ, ਤਾਂ ਅੱਛਾ, ਇੱਕ ਹਫਤਾ ਹੋ ਗਿਆ।
ਹਾਂਜੀ।
ਅੱਛਾ, ਦਿੱਲੀ 'ਚ ਵੀ, ਦਿੱਲੀ 'ਚ ਵੀ ਛੋਟੇ ਬੱਚੇ ਨੇ ਵੇਖੋ ਜੀ ਇੱਕ ਹਫਤਾ ਲਾਇਆ, ਤੇ ਇੱਥੇ ਵੀ ਬ- ਬੱਚੇ ਆਪਣੇ ਆਪ ਹੀ ਉਸ ਰਾਹ ਤੇ ਚੱਲਦੇ ਨੇ ਜਿਸ ਰਾਹ ਤੇ ਮਾਂ-ਬਾਪ ਚੱਲਦਾ ਹੋਵੇ। ਤੇ ਹੁਣ ਆਪਾਂ ਮਾਹੌਲ ਥੋੜਾ ਜਿਹਾ ਬਦਲਾਂਗੇ ਤੇ ਕਿੱਦਾਂ ਦਾ ਹੋਊਗਾ। ਇਹ ਬਾਪੂ ਜੀ ਬੈਠੇ ਨੇ ਬੜੇ ਐਨ, ਇਹਨਾਂ ਦੀ ਅਹ, ਕਹਿ ਸਕਦੇ ਜਿਹੜਾ ਚਿਹਰਾ ਆ, ਤੁਸੀਂ ਦੇਖੋਗੇ ਤੇ ਤੁਹਾਨੂੰ ਆਪਣੇ ਆਪ ਹੀ ਰੂਹਾਨੀਅਤ ਨਜ਼ਰ ਆਊਗੀ ਇਸ ਚਿਹਰੇ ਵਿੱਚ, ਪਤਾ ਨਹੀਂ ਕਿਉਂ ਪਰ ਹੈ। ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਹੈ ਜੀ?
ਬਹੁਤ ਵਧੀਆ।
ਬਾਪੂ ਜੀ, ਪੂਰਾ ਨਾਮ ਕੀ ਤੁਹਾਡਾ?
ਮੇਰਾ ਨਾਮ ਅਜੀਤ ਸਿੰਘ ਜੀ।
ਅਜੀਤ ਸਿੰਘ।
ਪਿੰਡ ਮੇਰਾ ਠੱਠੀਆਂ ਗਦਰੀ ਬਾਬਾ ਜਵਾਲਾ ਸਿੰਘ ਵਾਲਾ।
ਅੱਛਾ ਜੀ।
ਜੀ।
ਤੇ ਇੱਥੇ ਕਿੰਨੇ ਸਮੇਂ ਤੋਂ ਆਏ ਹੋਏ ਬਾਪੂ ਜੀ?
ਬਸ ਅਸੀਂ ਇਕੱਠੇ ਹੀ ਤੇਰਾਂ ਤਰੀਕ ਦੇ ਇੱਥੇ ਆ ਕੇ ਬੈਠੇ ਹਾਂ, ਡਟੇ ਬੈਠੇ ਹਾਂ।
ਹੂੰ। ਅੱਛਾ ਬਾਪੂ ਜੀ, ਨਿੱਜੀ ਜ਼ਿੰਦਗੀ ਕਿਹੋ ਜਿਹੀ ਰਹੀ ਤੁਹਾਡੀ?
ਇਹ ਬਹੁਤ ਵਧੀਆ ਜੀ। ਪਹਿਲਾਂ ਮੈਂ ਆਰਮੀ ਸਰਵਿਸ ਕੀਤੀ ਸੀ, ਉੱਥੇ ਵੀ ਦੇਸ਼ ਦੀ ਸੇਵਾ ਕੀਤੀ ਆ, ਤੇ ਹੁਣ ਵੀ ਮਨ ਕੀਤਾ ਹੈਗਾ ਵੀ ਕੀਰਨ ਦਾ ਜ਼ਿੰਦਗੀ ਜਿਹੜੀ ਇਸੇ ਤਰ੍ਹਾਂ ਸੇਵਾ ਜੀ ਨਿਭਾਉਣੀ ਆ।
ਅੱਛਾ। ਹੂੰ। ਹੂੰ।
ਤੇ ਹੁਣ ਵੀ ਜਿਹੜਾ ਕਿਸਾਨਾਂ ਦੀ, ਆਪਣੇ ਪਰਿਵਾਰ ਦੀ ਜਾਂ ਮਤਲਬ ਅੱਜ ਵੀ ਸੇਵਾ ਜੀ ਨਿਭਾ ਰਹੇ ਆ।
ਹੂੰ।
ਬੱਚੇ ਵੀ ਆਪਣੇ ਨਾਲ ਸਹਿਮਤ ਆ, ਉਹਨਾਂ ਨੇ ਵੀ ਕਦੀ ਰੋਕਿਆ ਨਹੀਂ ਗਾ।
ਹੂੰ।
ਉਹਨਾਂ ਦਾ ਘਰ ਦਾ ਕੰਮ ਬਹੁਤ ਵਧੀਆ ਚੱਲ ਰਿਹਾ, ਤੇ ਬੱਚੇ ਵੀ ਜਿਹੜੇ ਆ ਉਹ ਆਜ਼ਾਦੀ ਦਿੰਦੇ ਆ ਵੀ ਕੀਨਾ ਜਾ ਕੇ ਕੀਨਾ ਜਿੰਨਾ ਵੀ ਤੁਹਾਡੀ ਨਾਲ ਸੰਘਰਸ਼ ਆ ਸੇਵਾ ਕਰੋ।
ਹੂੰ।
ਘੱਟੋ ਘੱਟ ਵੀਹ ਸਾਲ ਹੋ ਗਏ ਜੀ ਮੈਨੂੰ ਜਥੇਬੰਦੀ ਨਾਲ ਜੁੜੇ ਨੂੰ।
ਜਥੇਬੰਦੀ ਤੋਂ।
ਜੀ।
ਅੱਛਾ ਬਾਪੂ ਜੀ, ਇੱਕ ਗੱਲ ਆਪਾਂ ਕਰਦੇ, ਜਿਹੜਾ ਪਹਿਲਾ ਸਮਾਂ ਹੁੰਦਾ ਸੀ ਜਦੋਂ ਲੋਕ ਰਾਤ ਜਿਹੜੀ ਤਾਰਿਆਂ ਦੀ ਛਾਵੇਂ ਬਿਤਾਉਂਦੇ ਸੀ, ਅ, ਕੋਠਿਆਂ ਦੇ ਮੰਜੇ ਡਾਏ ਜਾਂਦੇ ਸੀ, ਛੁਰੀਆਂ ਵਾਲੇ ਪੱਖੇ ਚੱਲਦੇ ਸੀ, ਉਹ ਜ਼ਮਾਨੇ ਨੂੰ ਅੱਜ ਦੇ ਟਾਈਮ 'ਚ ਕਿੰਨਾ ਕੁ ਤੁਸੀਂ ਯਾਦ ਕਰਦੇ ਹੋ?
ਵੇਖੋ ਜੇ ਉਹ ਜ- ਸਮਾਂ ਜਾਂ ਆਪਣਾ ਸਮਾਂ ਵੇਖੀਏ, ਉਹ ਸਮਾਂ ਜਿਹੜਾ ਵਾ ਬੜਾ ਖੁਸ਼ੀ ਵਾਲਾ ਮਾਹੌਲ ਸੀਗਾ। ਪਰਿਵਾਰਾਂ ਦੇ ਵਿੱਚ, ਭੈਣ ਭਰਾਵਾਂ 'ਚ, ਆਂਢ ਗੁਆਂਢ ਸਾਰਿਆਂ ਦਾ ਏਕਾ ਹੁੰਦਾ ਸੀਗਾ। ਕੋਈ ਵੀ ਗੱਲ ਪਰਿਵਾਰ ਦੀ ਹੁੰਦੀ ਤੇ ਸਾਰਾ ਪਿੰਡ ਹੀ ਉਹਨੂੰ ਸਾਂਝਾ ਕਰਦਾ ਸੀ। ਆ ਹੁਣ ਸਮਾਂ ਇਹੋ ਜਿਹਾ ਆ ਗਿਆ ਕਿ ਜਿੱਦਾਂ ਆਪਣਾ ਸਮੇਂ ਨੂੰ ਕਹਿ ਲਈਏ ਵੀ ਸਾਡੇ ਵਿੱਚ ਜਿਹੜਾ ਆਪਸੀ ਭਰਾਵਾਂ ਦੀ ਨਹੀਂ ਬਣਦੀ।
ਹੂੰ।
ਸਰਕਾਰਾਂ ਦੇ ਜਿਹੜੇ ਨੀਤੀਆਂ ਬਣਾਈਆਂ, ਮਹਿੰਗਾਈ ਕੀਤੀ ਆ, ਉਹਦੇ ਵਿੱਚ ਜਿਹੜੇ ਆਪਣੇ ਮ- ਖਰਚੇ ਨਹੀਂ ਪੂਰੇ ਹੋ ਰਹੇ, ਬਾਕੀ ਕਿਹਨਾਂ ਪਰਿਵਾਰਾਂ ਦੇ ਏਕਾ ਕਿੱਥੋਂ ਰਹਿਣਾ?
ਹੂੰ। ਹੂੰ।
ਕਿਉਂਕਿ ਸਾਡੀ ਵੰਡੀ ਇਹਨੇ ਸਰਕਾਰਾਂ ਨੇ ਇਹੋ ਜਿਹੀ ਪਾਤੀ ਆ, ਸਾਨੂੰ ਇਹੋ ਜਿਹੀ ਫੁੱਟ ਪਾਈ ਆ ਕਿ ਅਸੀਂ ਜਿੱਦਾਂ ਕਹਿੰਦੇ ਵੀ ਇਕੱਠੇ ਹੋਣ ਜੋਗੇ ਰਹਿ ਨਹੀਂ ਦਿੱਤਾ ਸਾਨੂੰ।
ਹੂੰ।
ਆਹ ਤੇ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਵਾ ਵੀ ਅੱਜ ਅਸੀਂ ਇੱਕ ਪਿੰਡ ਬਣਾ ਕੇ ਬੈਠੇ ਆ।
ਹੂੰ।
ਸਾਰੇ ਵਿੱਚ ਜਿੰਨੇ ਵੀ ਪੰਜਾਬ ਦੇ ਲੋਕ ਆ, ਹਰਿਆਣੇ ਦੇ ਲੋਕ ਆ, ਅੱਜ ਉਹਨਾਂ ਦਾ ਵੀ ਬੜਾ ਤਕੜਾ ਸਾਥ ਆ। ਪੂਰਾ ਇੰਡੀਆ ਜਾਗਿਆ ਵਾ, ਪੂਰੇ ਇੰਡੀਆ ਦੇ ਲੋਕ ਜਿਹੜੇ ਆ ਉਹ ਵੀ ਸਾਥ ਦੇ ਰਹੇ ਆ, ਪਰ ਬਹੁਤ ਵਧੀਆ ਮਾਹੌਲ ਦੇ ਵਿੱਚ ਆ।
ਹੂੰ।
ਪਰ ਸਰਕਾਰਾਂ ਜਿਹੜੀਆਂ ਵਾ ਉਹ ਟਾਈਮ ਟਾਈਮ ਤੇ ਆ ਕੇ ਪੰਜ ਆਪਣੇ ਲੋਕਾਂ ਦੇ ਨਾਲ, ਕਿਸਾਨਾਂ ਦੇ ਨਾਲ ਜਿਹੜਾ ਵਾ ਧੱਕੇਸ਼ਾਹੀ ਕਰ ਰਹੀ ਆ, ਮਹਿੰਗਾਈ ਕਰ ਰਹੀ ਆ, ਮਤਲਬ ਇੱਕ ਜੁਗਲੀ ਕਰ ਰਹੀ ਆ ਕਿ ਮਤਲਬ ਜਿੱਦਾਂ ਮੇਰੇ ਵੀਰ ਜੀ ਨੇ ਤੁਸੀਂ ਦੱਸਿਆ ਵੀ ਇਹ ਵੀ ਇੱਕ ਸਰਕਾਰ ਡਰਾਮੇ ਕਰ ਰਹੀ ਲੋਕਾਂ ਦੇ ਨਾਲ।
ਹੂੰ। ਬਿਲਕੁਲ। ਤੇ ਇੱਧਰ ਵੀ ਪ੍ਰਧਾਨ ਸਾਹਿਬ ਬੈਠੇ ਨੇ, ਐ ਨਹੀਂ ਐ ਇਦਾਂ ਥੋੜੀ ਚੱਲਣਾ, ਇਹਨਾਂ ਨੂੰ ਦੂਰੋਂ ਨਹੀਂ, ਇਹਨਾਂ ਨੂੰ ਲਾਗੋਂ ਕਰਕੇ ਦਿਖਾਓ। ਨਹੀਂ ਤਾਂ ਮੈਨੂੰ ਇਹ ਤਾਂ ਦੱਸੋ ਵੀ ਐਡੀ ਸੋਹਣੀ ਐਡੀ ਐਡੀ ਸੋਹਣੀ ਜੈਕਟ ਕਿੱਥੋਂ ਲਈ ਹੈ? ਇਹ ਬੀਬੀ ਨੇ ਤਾਂ ਨਹੀਂ ਲੈ ਕੇ ਦਿੱਤੀ?
ਨਹੀਂ, ਆਪ ਲੈਂਦੇ ਆ ਜੀ।
ਹਾਂ ਹਾਂ, ਇੰਨਾ ਪੁੱਛਣਾ ਬਾ
ਫਿਰ ਐਦਾਂ ਇਹੋ ਹੀ ਤਾਂ ਦੱਸਣਾ ਤੁਸੀਂ ਮੈਨੂੰ, ਤਾਂ ਐ ਲੱਗਾ ਵੀ ਕਿਤੇ ਬੀਬੀ ਨੇ ਲੈ ਕੇ ਦਿੱਤੀ ਜੈਕਟ।
ਨਹੀਂ ਜੀ, ਆਪੇ ਲਿੱਤੀ ਹੈ ਜੀ।
ਆਪ ਹੀ ਲਿੱਤੀ?
ਹਾਂਜੀ ਹਾਂਜੀ।
ਬੀਬੀ ਨਾਲ ਕਦੀ ਸੂਟ ਮੈਚ ਕਰਕੇ ਪੱਗ ਬੰਨੀ?
ਨਹੀਂ ਜੀ, ਨਹੀਂ ਕੋਈ ਨਾ, ਕੋਈ
ਨਹੀਂ ਬੰਨੀ?
ਜਵਾਨੀ ਬਾਰੇ ਵੀ
ਨਹੀਂ।
ਜ- ਜਵਾਨੀ ਵੇਲੇ ਵੀ ਨਹੀਂ?
ਨਹੀਂ, ਥੋੜ੍ਹਾ ਬਹੁਤਾ ਕਰਿਆ ਜੀ।
ਐ ਥੋੜਾ ਬਹੁਤਾ ਕਰਿਆ।
ਜਿੰਨਾ ਕੁ। ਅੱਛਾ, ਕਿਹੋ ਕਿਹੋ ਜਿਹਾ ਸ਼ੌਂਕ ਹੁੰਦਾ? ਵੇਖੋ, ਅੱਜ ਕੱਲ ਜੋੜੀਆਂ ਨਾ ਬੜੇ ਸੋਹਣੇ ਤਰੀਕੇ ਨਾਲ ਪੂਰੀ ਮੈਚਿੰਗ ਕਰਦੀਆਂ ਨੇ, ਹਨਾ? ਤੇ ਤੁਸੀਂ ਆਪਣੇ ਟਾਈਮ ਤੇ ਉਦੋਂ ਜਦੋਂ ਮੈਚਿੰਗ ਕਰਦੇ ਕਿਹੋ ਜਿਹਾ ਲੱਗਦਾ ਸੀ?
ਹੂੰ, ਨਹੀਂ ਚਲੋ ਪਹਿਲਾ ਹਿਸਾਬ ਹੋਰ ਤਾਂ ਕੁਝ, ਹੁਣ ਹੋਰ ਹੈ ਜੀ।
ਹੈਂ, ਨਹੀਂ, ਪਹਿਲੋਂ ਹਿਸਾਬ ਕਿਹੋ ਜਿਹਾ ਥੋੜਾ ਦੱਸੋ।
ਪਹਿਲਾਂ ਤਾਂ ਬਹੁਤ ਸੀਰੀਅਸ ਹਿਸਾਬ ਤਾਂ ਜੀ, ਬਹੁਤ। ਹੁਣ ਤੋਂ ਨਹੀਂ, ਹੁਣ ਹੁਣ ਤੋਂ
ਚੱਲਦੀ ਮੈਚਿੰਗ? ਹੈਂ।
ਉਹਦੇ ਪੰਜਾਬੀ ਦੀ ਕਹਾਵਤ ਨਾ, ਜੋੜੀਆਂ ਜੱਗ ਥੋੜੀਆਂ ਨਰੜ ਬਥੇਰੇ।
ਚੱਲਦੀ।
ਉਹ ਸਮੇਂ ਜਿਹੜੇ ਸੀ ਨਾ ਬੜੇ ਪਿਆਰ ਭਾਵ ਨਾਲ, ਇਹ ਹੁਣ ਤੇ ਕੀ ਨਾ ਦਾ ਉਹ ਗੱਲਾਂ ਰਹਿ ਹੀ ਨਹੀਂ ਗਈਆਂ। ਠੀਕ।
ਅੱਛਾ ਬਾਪੂ ਜੀ, ਮੈਨੂੰ ਤੁਸੀਂ ਦੱਸੋ ਵੀ ਜਿੱਦਾਂ ਤੁਸੀਂ ਪਰਨਾ ਬੰਨਿਆ, ਤੁਸੀਂ ਤੇ ਪੂਰੀ ਠੁੱਕ ਰੱਖੀ ਹੋਣੀ ਜਵਾਨੀ 'ਚ ਆਪਣੀ।
ਹਾਂ ਠੀਕ ਹੈ ਜੀ, ਰੱਖੀ ਹੈ ਜੀ ਪੂਰੀ ਚੜ੍ਹਦੀ ਕਲਾ।
ਰੱਖੀ ਮੁੱਛਾਂ ਦੇ ਅੱਜ ਵੀ ਐ ਬਾਪੂ ਜੀ ਵੱਟ ਦੇ ਕੇ ਦਿਖਾਇਓ ਇੱਕ ਵਾਰੀ।
ਨਹੀਂ ਠੀਕ ਹੈ, ਠੀਕ ਹੈ, ਹੁਣ ਵਧੀਆ।
ਅੱਛਾ ਨਹੀਂ, ਅੱਛਾ ਬਾਪੂ ਮੈਨੂੰ ਇਹ ਦੱਸੋ ਵੀ ਜਦੋਂ ਜਿਹੜੇ ਜਵਾਨੀ ਵਾਲੇ ਦਿਨ ਆ, ਉਹਦੇ 'ਚ ਤੁਹਾਨੂੰ ਕਿਹੜੀ ਚੀਜ਼ ਸਭ ਤੋਂ ਵੱਧ ਯਾਦ ਆਉਂਦੀ ਵੀ ਜਵਾਨੀ 'ਚ ਮੈਂ ਆਹ ਕੰਮ ਬੜਾ ਗਾਡਰ ਕਰਿਆ ਜਿਹੜਾ ਕੋਈ ਨਹੀਂ ਕਰ ਸਕਦਾ?
ਯਾਦ ਤੇ ਸਾਰਾ ਜਵਾਨੀ ਦਾ ਜੋ ਵੀ ਕੰਮ ਆ ਯਾਦ ਆਉਂਦੇ ਆ। ਵਾਹੀ ਖੇਤੀ ਚੰਗੇ ਜਾ, ਮੈਂ ਕਲਕੱਤੇ ਵੀ ਰਿਹਾ ਕੁਛ, ਕਲਕੱਤੇ ਫਿਰੇ ਤੁਰੇ ਦਸ ਸਾਲ।
ਅੱਛਾ ਜੀ, ਕਲਕੱਤੇ ਦੀ ਭਾਸ਼ਾ ਆਉਂਦੀ ਹੋ ਤੁਹਾਨੂੰ?
ਨਹੀਂ ਨਹੀਂ, ਉਹ ਨਹੀਂ, ਬੰਗਾਲੀ ਨਹੀਂ ਮੈਂ ਸਿੱਖੀ, ਬਾਹਰ ਆਂਦੀ ਰਹਿੰਦੇ ਘੱਟ।
ਸਿੱਖੀ ਨਹੀਂ? ਅੱਛਾ,
ਮੇਰਾ ਬ੍ਰਦਰ ਸੀ, ਉਹ ਬਹੁਤ ਬੋਲ ਲੈਂਦਾ ਸੀ, ਪੂਰੀ ਬੋਲ ਲੈਂਦੇ। ਮਾਤਾ ਸਾਡੀ ਸੀ, ਉਹ ਵੀ ਬ੍ਰਦਰ ਵੀ ਬੋਲ ਲੈਂਦੇ ਸੀ।
ਹੂੰ, ਤੇ ਫਿਰ ਇਹ ਨਹੀਂ ਸੋਚਿਆ ਵੀ ਵਿਆਹ ਕਲਕੱਤੇ ਹੀ ਕਰਾ ਲੈਂਦੇ?
ਮੈਂ ਆ ਨਹੀਂ, ਕਲਕੱਤੇ ਵਿਆਹ ਤੇ ਇੱਧਰ ਕਰਾਉਣਾ, ਕਲਕੱਤੇ ਇਹੋ ਜਿਹਾ ਇਸ ਪਾਸੇ ਵੱਲ ਖਿਆਲ ਨਹੀਂ, ਆਪਣੇ ਕਾਰੋਬਾਰ ਵੱਲ ਖਿਆਲ ਸੀਗਾ।
ਅੱਛਾ ਅੱਛਾ ਜੀ, ਹੂੰ,
ਆਪਣਾ ਕੰਮ ਕਰੀਏ, ਕੋਈ ਪੈਸੇ ਚਾਰ ਹੋਣਗੇ, ਸਿਆੜ ਚਾਰ ਪਿੰਡ ਬਣਾਵਾਂਗੇ। ਇਹ ਸੀ ਜਾਇਦਾਦ ਬਣਾਈ ਕਮਾਈ।
ਬਣਾਵਾਂਗੇ। ਕਿੰਨੇ ਸਾਲ ਰਹੇ ਬਾਪੂ ਜੀ ਕਲਕੱਤੇ?
ਮੈਂ ਦਸ ਕੁ ਸਾਲ ਰਿਹਾ ਉੱਥੇ।
ਦਸ ਸਾਲ ਰਹੇ ਹੋ।
ਹਾਂਜੀ, ਦਸ।
ਤੇ ਜਦੋਂ ਤੁਹਾਡੇ ਤੇ ਜਵਾਨੀ ਸੀ, ਆਪਣੀ ਜਵਾਨੀ ਚ ਕੋਟ ਪੈਂਟ ਪਾਉਂਦੇ ਸੀ ਜਾਂ ਸ਼ੇਰਵਾਨੀ, ਉਦੋਂ ਕਿਹੋ ਜਿਹੇ ਕੱਪੜੇ ਪਾਉਂਦੇ ਹੁੰਦੇ?
ਕੋਟ ਕੋਟ ਪੈਂਟ ਵੀ ਪਾਈਦਾ ਸੀ, ਖੁੱਲ੍ਹੇ ਕਮੀਜ਼ ਚਾਦਰਾ ਵੀ ਬੰਨ੍ਹਦੇ ਰਹੇ, ਸਾਰੇ ਕੰਮ ਕੀਤੇ।
ਅੱਛਾ, ਮਤਲਬ ਠੁੱਕ ਹੁੰਦੀ ਸੀ ਪੂਰੀ?
ਹਾਂਜੀ, ਸਾਰੇ ਪੂਰੀ ਕਿਰਪਾ ਹੈ ਮਹਾਰਾਜ ਦੀ।
ਹਾਂ
ਠੋਕਰਾ ਕਾਹਦੀ ਗਰੀਬੀ ਦਾ, ਬਿਨਾਂ ਟਾਈਮ ਪਾਸ ਹੁੰਦਾ ਹੈ।
ਹਾਂ, ਕਿਆ ਬਾਤ ਹੈ।
ਹਾਂ, ਟਾਈਮ ਪਾਸ ਹੁੰਦਾ ਬਹੁਤ।
ਅੱਛਾ, ਕਦੀ ਬੀਬੀ ਹੁਣਾਂ ਨੂੰ ਚਾਅ ਨਾਲ ਇਹ ਕਿਹਾ ਸੀ ਵੀ ਅੱਜ ਮੇਰਾ ਨਾ ਸ਼ਾਹੀ ਪਨੀਰ ਖਾਣ ਨੂੰ ਜੀ ਕਰਨ ਡਿਆ ਜਾਂ ਮਟਰ ਪਨੀਰ ਖਾਣ ਨੂੰ ਜੀ ਕਰਨ ਡਿਆ, ਇਦਾਂ ਕਦੀ ਕਹਿ ਕੇ ਚੀਜ਼ ਬਣਵਾਈ?
ਮੌਕਾ ਨਹੀਂ ਮਿਲਦਾ। ਨਹੀਂ, ਮੌਕਾ ਨਹੀਂ ਬਣਦਾ, ਆਪਣੇ ਆਪ ਹੀ ਵੈਰਾਈਟੀਆਂ ਚੇਂਜ ਹੁੰਦੀਆਂ ਰਹਿੰਦੀਆਂ ਆਪਣੇ ਆਪ।
ਐ ਬੀਬੀ ਸਿਆਣੀ ਸੀ, ਮੌਕਾ ਹੀ ਨਹੀਂ ਮਿਲਦਾ।
ਮੌਕਾ ਨਹੀਂ, ਸਿਆਣੇ, ਮੌਕਾ ਨਹੀਂ ਮਿਲਦਾ। ਨਹੀਂ, ਮੌਕਾ ਨਹੀਂ ਮਿਲਦਾ।
ਕਦੀ ਬੀਬੀ ਨੇ ਉਹ ਚਾਅ ਨਾਲ ਪੁੱਛਿਆ ਵੀ ਅੱਜ ਮੈਂ ਤੁਹਾਨੂੰ ਸਪੈਸ਼ਲ ਲਾਚੀ ਪਾ ਕੇ, ਅਦਰਕ ਪਾ ਕੇ ਚਾਹ ਬਣਾ ਕੇ ਦਵਾਂ?
ਬਣਾ ਕੇ ਦਿੰਦੇ, ਬਣ ਹੀ ਜਾਂਦਾ ਇਹ ਤਕਰੀਬਨ ਬਣਦਾ ਹੀ ਰਹਿੰਦਾ ਹੈਗਾ।
ਚਾਹ ਨਾਲ ਪਕੌੜੇ ਵੀ ਮਿਲਦੇ?
ਹਾਂ, ਪਕੌੜੇ ਵੀ ਕਢਾ ਲਈਦੇ, ਆਪ ਹੀ ਕੱਢ ਲਈਦੇ ਘਰੇ ਹੀ, ਮੁੱਲ ਨਹੀਂ ਲਿਆਉਣੇ ਪੈਂਦੇ, ਘਰੇ ਕੱਢ ਲਈਦੇ।
ਅੱਛਾ ਅੱਛਾ ਬਾਪੂ ਜੀ, ਜਦੋਂ ਪਹਿਲੇ ਟਾਈਮ ਦੇ ਵਿੱਚ ਜਦੋਂ ਮੀਆਂ ਬੀਬੀ ਸਹੁਰੇ ਜਾਂਦੇ ਸੀ, ਹਨਾ, ਜਿੱਦਾਂ ਤੁਸੀਂ ਆਪਣੇ ਸਹੁਰੇ ਜਾਂਦੇ ਸੀ, ਉਦੋਂ ਸਾਈਕਲ ਹੁੰਦੇ ਸੀ ਜਾਂ ਸਕੂਟਰ ਹੁੰਦੇ ਸੀ ਜਾਂ ਫਿਰ ਬੱਸ ਹੁੰਦੀ ਸੀ?
ਹਾਂਜੀ ਹਾਂਜੀ ਹਾਂ, ਨਹੀਂ, ਬੱਸ 'ਤੇ ਜਾਂਦੇ ਰਹੇ ਹਾਂ, ਬੱਸ 'ਤੇ, ਬਾਅਦ 'ਚ ਮੋਟਰਸਾਈਕਲ ਲੈ ਲਏ, ਫਿਰ ਮੋਟਰ।
ਬੱਸ ਤੇ ਜਾਂਦੇ, ਮੋਟਰਸਾਈਕਲ। ਅੱਛਾ, ਜਦੋਂ ਬੀਬੀ ਨਾਲ ਮੋਟਰਸਾਈਕਲ ਤੇ ਜਾਂਦੇ ਹੁੰਦੇ ਸੀ, ਕਦੀ ਜਾਂਦੇ ਜਾਂਦੇ ਦੋਵੇਂ ਜੀ ਆਪਸ 'ਚ ਨਾ ਸਲਾਹ ਮਸ਼ਵਰਾ ਜਿਹਾ ਕਰਦੇ ਹੁੰਦੇ, ਗੱਲਾਂ ਬਾਤਾਂ ਕਰਦੇ ਹੁੰਦੇ ਵੀ ਆਪਾਂ ਐ ਨਹੀਂ ਐ ਕਰ ਲਾਂਗੇ ਆਹ ਚੀਜ਼?
ਨਹੀਂ, ਇਹੋ ਜਿਹੀ ਨਹੀਂ, ਘਰ ਦੀਆਂ ਗੱਲਾਂ, ਘਰ ਦੀਆਂ ਗੱਲਾਂ, ਹੋਰ ਨਹੀਂ ਕੋਈ।
ਹਾਂ, ਉਹੀ ਉਹੀ ਕਹਿ ਰਿਹਾ, ਕਿਹੇ ਜੀ ਗੱਲਬਾਤ ਹੁੰਦੀ ਸੀ ਵੀ ਜਿੱਦਾਂ ਆਪਾਂ ਸੋਚਦੇ ਵੀ ਯਾਰ ਐ ਨਹੀਂ ਵੰਡ ਪਾ ਲਵਾਂਗੇ, ਆਹ ਕਰ ਲਾਂਗੇ, ਇਦਾਂ ਦੀਆਂ ਚੀਜ਼ਾਂ?
ਚਲੋ ਹੁੰਦਾ ਹੀ ਆ ਵਿਚਾਰ। ਹਾਂ ਹਾਂਜੀ, ਬਸ ਇਹ ਹੁੰਦਾ ਹੀ ਆ ਕੇ ਵੀ ਇਹ ਪਸ਼ੂ ਨੂੰ ਪੱਠੇ ਦੱਸੇ ਦਾ ਆਖਣਾ ਜੇ ਉਹ ਫਸਲ ਵਾ, ਫਸਲ ਵਾੜੀ ਅਰਕਾਂ ਗਾਂ ਰਾਹ ਨਹੀਂ ਚੰਗੀ, ਉਹ ਬਦਲ ਕੇ ਬੀਜ ਲਾਂਗੇ।
ਫਿਰ ਬੀਬੀ ਦੀ ਸਲਾਹ ਮੰਨਦੇ ਹੁੰਦੇ ਸੀ ਤੁਸੀਂ ਪੂਰੀ?
ਮੰਨਦੇ ਪੂਰੇ ਪੂਰੇ। ਹਾਂਜੀ, ਪੂਰੇ ਸਲਾਹ ਨਾਲ ਚੱਲਦੇ।
ਤੇ ਜਦੋਂ ਤੁਸੀਂ ਉੱਥੇ ਜਾਂਦੇ ਸੀ ਸਹੁਰੇ, ਤੇ ਜਵਾਈ ਦੀ ਬਹਿ ਜਾ ਬਹਿ ਜਾ ਹੁੰਦੀ ਸੀ ਪੂਰੀ?
ਹਾਂਜੀ, ਬਹਿ ਜਾ ਬਹਿ ਜਾ, ਪ੍ਰਾਹੁਣੇ ਪ੍ਰਾਹੁਣੇ ਹੁੰਦੀ ਸੀ, ਪ੍ਰਾਹੁਣੇ ਪ੍ਰਾਹੁਣੇ ਦੀ।
ਪ੍ਰਾਹੁਣੇ ਪ੍ਰਾਹੁਣੇ ਐ ਉਹ ਕਿਹੜੀ ਫੁੱਲਾਂ ਵਾਲੀ ਚਾਦਰ ਵਿਛਾ ਕੇ ਦਿੰਦੇ ਸੀ?
ਮੈਂ ਨਾ ਅਲੱਗ ਹੀ ਹੁੰਦੀ ਕਿ ਸਪੈਸ਼ਲ ਵਿਛਾਉਣੀ ਕਿ।
ਹੈ, ਕਿਉਂਕਿ ਉਧਰ ਮਾਝੇ ਵਾਲੇ ਸਾਈਡ ਤੇ ਤੇ ਕੰਮ ਚੱਲਦਾ ਨਾ, ਹਨਾ?
ਹਾਂ, ਚੱਲਦਾ ਚੱਲਦਾ ਕਿ ਸਪੈਸ਼ਲ ਜਾਣਾ, ਜੇ ਪੈਰ ਮਗਰੋਂ ਪਾਏ ਤੇ ਅਗਲੇ ਪਹਿਲਾਂ ਮੁਰਗਾ ਬਣਾ ਲੈਂਦੇ।
ਐ ਐ ਅੱਛਾ, ਮਾਂ ਨਾਲ ਬੋਤਲ ਵੀ ਪੁੱਛਦੇ ਵੀ ਜੀਜਾ ਕਿਹੜੀ ਪੀਣੀ?
ਖਾਣਾ, ਹਾਂ, ਬੋਤਲ ਨਾਲ ਕੇ। ਨਹੀਂ ਪੁੱਛਣਾ ਨਹੀਂ, ਰੱਖ ਜਿਹੜੀ ਰੱਖਣੀ, ਇਹ ਇਹਨਾਂ ਨਹੀਂ ਕਦੀ ਮਾਣ ਕੀਤਾ।
ਅੱਛਾ ਅੱਛਾ,
ਦੇਸੀ ਰੱਖਦੀ ਦੇਸੀ ਪੀ ਲੈਣੀ, ਜੇ ਅੰਗਰੇਜ਼ੀ ਰੱਖਦੀ ਉਹ ਪੀ ਲੈਣੀ।
ਉੱਥੇ ਫਿਰ ਸਾਰਾ ਪਿੰਡ ਕਹਿੰਦਾ ਨਾ ਆ ਵੀ ਪ੍ਰਾਹੁਣੇ ਆ।
ਆ ਵੀ ਪ੍ਰਾਹੁਣੇ ਪ੍ਰਾਹੁਣੇ ਹੁੰਦੀ ਸੀ।
ਹੁੰਦੀ ਪੂਰੀ ਲੈ
ਹਾਂ, ਹੁੰਦੀ ਸਾਰੇ ਹੁੰਦੀ ਆ, ਘਰ ਘਰ ਹੀ ਹੁੰਦੀ ਆ। ਤੁਹਾਡੇ ਨਾਲ ਵੀ ਇਦਾਂ ਹੀ ਹੁੰਦੀ ਆ। ਤੁਸੀਂ ਮੁੰਡੇ ਗੁੰਡੇ ਹੁਣ ਤੁਹਾਡੇ ਨਾਲ ਹੁੰਦੀ ਆ, ਅਸੀਂ ਹੁਣ ਬੁੱਢੇ ਹੋ ਗਏ, ਹੁਣ ਕੋਈ ਜ਼ਿਆਦਾ ਜ਼ਿਆਦਾ ਥੋੜ੍ਹਾ ਜਿਹਾ ਹੋ ਗਿਆ।
ਇਧਰ। ਹਾਂ, ਇਹ ਤਾਂ ਹੈ। ਆਓ ਜੀ ਮਹਾਰਾਜ ਪ੍ਰਧਾਨ ਸਾਹਿਬ, ਕਿੱਦਾਂ ਜੀ, ਕੀ ਹਾਲ ਚਾਲ ਹੈ? ਅੱਗੇ ਆਓ ਮਾੜਾ ਜਿਹਾ ਇੱਥੇ ਕੁ ਜੇ। ਬਾਪੂ ਦੀ ਜਵਾਨੀ ਵੇਖ ਕੇ ਆਪਣੀ ਜਵਾਨੀ ਯਾਦ ਆਈ?
ਆਉਂਦੀ ਹੈ ਜੀ।
ਆਉਂਦੀ।
ਹਾਂ, ਇਹ ਜਵਾਨੀ ਬਹੁਤ ਵਧੀਆ ਰਹੀ ਭਰਾਵਾ।
ਕਿਹੇ ਜੀ ਰਹੀ ਤੁਹਾਡੀ ਜਵਾਨੀ? ਹੂੰ।
ਹਾਂ, ਠੀਕ ਠਾਕ ਹੈ, ਖੁਸ਼ੀਆਂ ਭਰੀ ਜਵਾਨੀ ਰਹੀ।
ਅੱਛਾ ਜੀ, ਜਦੋਂ ਅੱਜ ਕੱਲ੍ਹ ਹਰ ਬੱਚਾ ਸੋਚਦਾ ਮੈਂ ਵੱਡਾ ਹੋ ਕੇ ਆਹ ਬਣਨਾ, ਜਦੋਂ ਤੁਹਾਡਾ ਬਚਪਨ ਹੋਊਗਾ ਜਾਂ ਤੁਹਾਡੀ ਜਵਾਨੀ ਹੋਊਗੀ, ਤੁਹਾਡੇ ਵੀ ਘਰ ਦੇ ਪੁੱਛਦੇ ਹੋਣਗੇ ਵੀ ਕਾਕਾ ਵੱਡਾ ਹੋ ਕੇ ਕੀ ਬਣਨਾ ਜਾਂ ਖੇਤੀਬਾੜੀ ਕਰਨੀ, ਉਦੋਂ ਕੀ ਸੋਚਦੇ ਹੁੰਦੇ ਸੀ ਤੁਸੀਂ?
ਦੇਖੋ, ਜ਼ਿਆਦਾ ਤਾਂ ਖੇਤੀਬਾੜੀ ਬਾਰੇ ਸੋਚਦੇ ਤੇ ਵੀ ਖੇਤੀਬਾੜੀ ਉਹ ਕਰਾਂਗੇ।
ਹੂੰ ਹੂੰ
ਹੁਣ ਤਾਂ ਤੁਹਾਨੂੰ ਪਤਾ ਹੀ ਹੈ ਨੌਕਰੀ ਤਾਂ ਕਿਹਨੂੰ ਮਿਲਦੀ ਹੈ ਹੈਂ।
ਹੂੰ ਹੂੰ
ਹਾਂ, ਵਿਹਲੇ ਫਿਰਦੇ ਤੇ ਖੇਤੀਬਾੜੀ ਸਾਂਭੀ, ਜਵਾਨੀ ਆਈ, ਵਿਆਹ ਹੋ ਗਏ, ਬੱਚੇ ਹੋ ਗਏ, ਕਬੀਲਦਾਰੀ 'ਚ ਫਸ ਗਏ।
ਹੂੰ ਅੱਛਾ, ਹੂੰ ਹੂੰ ਹੂੰ
ਹਾਂ, ਚਲੋ ਕਿਰਪਾ ਮਹਾਰਾਜ ਦੀ, ਬੱਚੇ ਬਾਹਰ ਆ, ਸੈੱਟ ਆ ਬੱਚੇ, ਕੋਈ ਟੈਨਸ਼ਨ ਨਹੀਂ।
ਹੂੰ
ਹੁਣ ਧਰਨੇ 'ਚ ਜੁੜੇ ਆ, ਟਰੈਕਟਰ ਟਰਾਲੀ ਲਿਆਂਦਾ, ਤੇਰਾਂ ਤਰੀਕ ਦੇ ਡਟੇ ਹੋਏ ਆ।
ਹੂੰ
ਫਤਿਹਗੜ੍ਹ ਸਾਹਿਬ ਜ਼ਿਲ੍ਹਾ, ਸ਼ਹੀਦਾਂ ਦੀ ਧਰਤੀ ਤੋਂ ਆਏ ਆ, ਐਂ ਚੜ੍ਹਦੀ ਕਲਾ, ਕੋਈ ਚੱਕਰ ਨਹੀਂ।
ਹੂੰ ਓਕੇ ਰਿਪੋਰਟਾਂ ਨਹੀਂ ਐ ਤਾਂ ਹੈ ਚੜ੍ਹਦੀ ਕਲਾ, ਤੁਹਾਡੀ ਕਾਲੀ ਦਾੜੀ ਦੱਸਦੀ ਆ ਵੀ ਅਜੇ ਬੁਢਾਪਾ ਨਹੀਂ ਆਉਂਦਾ ਛੇਤੀ।
ਚਲੋ ਬੁਢਾਪਾ ਤਾਂ ਆਉਣਾ ਹੀ ਆ, ਉਹ ਤਾਂ ਸੱਚਾਈ ਆ, ਹੈ ਨਾ, ਉਹ ਤਾਂ ਹਰ ਇੱਕ ਤੇ ਆਉਣਾ ਹੀ ਆਉਣਾ।
ਹਾਂ, ਹੂੰ ਇਹ ਤਾਂ ਹੈ।
ਹੂੰ, ਦੇਖੋ ਜਿਹੜਾ ਕੁਦਰਤ ਦਾ ਨਿਯਮ ਆ ਨਾ, ਉਹ ਤਾਂ ਆਉਣਾ ਹੀ ਆਉਣਾ ਭਰਾਵਾ, ਉਹ ਤਾਂ ਨਹੀਂ ਪਾ ਸਕਦਾ ਜੇ ਜਿੰਨੀ ਮਰਜ਼ੀ ਕਾਲੀ ਕਰ ਲੈ।
ਹੂੰ ਉਹ ਤੋਂ ਨਹੀਂ ਪਾ ਸਕਦਾ ਕੋਈ। ਹੂੰ ਅੱਛਾ, ਜਦੋਂ ਤੁਸੀਂ ਸਕੂਲੇ ਪੜ੍ਹਦੇ ਹੁੰਦੇ ਸੀ, ਕਿਹੋ ਜਿਹੇ ਹੁੰਦੇ ਸੀ? ਸ਼ਰਾਰਤੀ ਹੁੰਦੇ ਸੀ, ਭੋਲੇ ਹੁੰਦੇ ਸੀ?
ਨਹੀਂ, ਭੋਲੇ ਹੁੰਦੇ ਤੇ ਭਰਾਵਾ, ਕੁੱਟ ਬਥੇਰੀ ਖਾਧੀ ਹੈ, ਕੁੱਟ ਬਥੇਰੀ ਖਾ
ਕੁੱਟ ਪਈ ਸੀ ਕਦੀ? ਹੈਂ? ਕਿਹੜੀ ਕਿਹੜੀ ਕਿੱਦਾਂ ਕਿੱਦਾਂ ਦੀ ਪੈ? ਮਤਲਬ ਅੱਜ ਕੱਲ੍ਹ ਤੇ ਬਹੁਤ, ਅੱਜ ਕੱਲ੍ਹ ਦੇ ਨਿਆਣੇ ਨੂੰ ਹੱਥ ਨਹੀਂ ਲਾਉਣ ਦਿੰਦੇ ਆ ਘਰ ਦੇ, ਹਨਾ, ਮੈਡਮਾਂ ਕੁਛ ਕਹਿ ਨਹੀਂ ਸਕਦੀਆਂ, ਪਰ ਤੁਹਾਡੇ ਟਾਈਮ ਤੇ ਤੇ ਪੂਰਾ ਵਿਛਾਉਂਦੇ ਹੁੰਦੇ ਸੀ ਨਾ ਮਾਸਟਰ।
ਕੁੱਟ ਤਾਂ ਐਂ ਦੇਖ ਲੈ, ਜਦੋਂ ਹੁਣ ਤਾਂ ਕੰਧਾਂ ਹੋ ਗਈਆਂ ਦੀਵਾਰਾਂ, ਜਦ ਨਾ ਬਾੜ ਹੁੰਦੀ ਸੀ ਇੱਕ ਛਟੀਆਂ ਦੀ, ਉਹ ਛਟੀ ਤੋੜਦਾ ਹੁੰਦਾ ਤਾ ਮਾਸਟਰ ਛੇਵੇਂ ਪੀਰੀਅਡ ਵਿੱਚ, ਸਮਾਜਿਕ ਦਾ ਪੀਰੀਅਡ ਹੁੰਦਾ ਤਾ, ਬੜੀ ਕੁੱਟਣੇ ਉਹਨੇ, ਛੱਲ ਛੱਲ ਰੱਖ ਦਿੰਦਾ ਤਾ।
ਅੱਛਾ ਜੀ, ਅੱਛਾ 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 ਜੀ, ਅੱਛਾ, ਹਾਂ,
ਹੂੰ, ਪਰ ਜੇ ਡਰਦੇ ਹੁੰਦੇ ਤੇ ਜਵਾਕ ਮਾਸਟਰਾਂ ਤੋਂ।
ਅੱਛਾ, ਪੂਰਾ ਡਰ ਹੁੰਦਾ, ਪੂਰਾ ਡਰ ਹੁੰਦਾ ਸੀ ਹਨਾ।
ਹਾਂ, ਹੁਣ ਨਹੀਂ ਡਰਦੇ ਜਦ, ਹਾਂ ਜਦ ਤਾਂ ਭਾਏ ਹੁਣ
ਪਹਿਲਾਂ ਤੇ ਘਰ ਜਾ ਕੇ ਵੀ ਮਾਸਟਰ ਦਾ ਗੱਲ ਹੁੰਦੀ ਸੀ ਵੀ ਉਹਦੇ ਕੋਲ ਬਚ ਕੇ ਰਹੀਂ।
ਬਚ ਕੇ ਰਹੋ ਹੁੰਦਾ। ਸੱਚੀ ਗੱਲ ਆ ਬਾਈ, ਬਹੁਤ ਕੁਟਾਈ ਕੀਤੀ ਹੈ।
ਹੂੰ
ਦੇਖੋ ਜਦ ਮਾਹੌਲ ਹੀ ਐਸਾ ਤਾਂ ਜਵਾਕ ਮਾਂ ਬਾਪ ਤੋਂ ਵੀ ਡਰਦੇ ਤੇ ਅਸੀਂ, ਠੀਕ ਹੈ, ਮਾਸਟਰਾਂ ਤੋਂ ਵੀ ਡਰਦੇ ਤੇ, ਹੁਣ ਨਹੀਂ ਡਰਦੇ ਬੱਚੇ ਹੁਣ ਬਹੁਤ।
ਹੂੰ ਹੁਣ ਤਾਂ ਕੌਣ ਡਰਦਾ ਜੀ, ਹੁਣ ਨਹੀਂ ਡਰਦੇ।
ਹੂੰ,
ਹੂੰ ਬਾਪੂ ਜੀ ਸਤਿ ਸ੍ਰੀ ਅਕਾਲ, ਇੱਧਰ ਤੇ ਆਓ। ਬਾਪੂ ਨੂੰ ਦੂਰੋਂ ਹੀ ਹੱਥ ਜੋੜਤੇ ਵੀ ਮੈਂ ਨਹੀਂ, ਮੈਨੂੰ ਨਹੀਂ ਕਹਿਣਾ। ਕੋਈ ਗੱਲ ਨਹੀਂ, ਆਪਾਂ ਤੁਹਾਨੂੰ ਆਪਾਂ ਤੁਹਾਨੂੰ ਤੰਗ ਥੋੜੀ ਕਰਨਾ। ਅੱਛਾ ਬਾਪੂ ਜੀ, ਤੁਸੀਂ ਤੇ ਗਾਂਹ ਹੋ, ਤੁਸੀਂ ਤੇ ਜੈਕਟ ਐਡੀ ਸੋਹਣੀ ਪਾਈ। ਨਹੀਂ ਕਿਉਂ ਨਹੀਂ, ਸਾਡੇ ਇੱਧਰ ਦੇਖੋ ਟੌਰ ਹੀ ਬੜੀ ਆ ਵੀ ਆਡੀ ਆਡੀ ਲੁੱਕ ਆ ਬਾਪੂ ਦੀ। ਬਾਪੂ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਡਰਾਈਵਰੀ ਕਰੀ ਹੋਈ ਆ।
ਡਰਾਈਵਰੀ ਕਰੀ ਬਾਪੂ ਜੀ, ਕਿੰਨੇ ਸਾਲ ਕਰੀ ਡਰਾਈਵਰੀ?
ਡਰਾਈਵਰੀ ਬਵੰਜਾ ਤਰਵੰਜਾ ਸਾਲ ਕੀਤੀ ਹੈ।
ਉਹ ਤੁਹਾਡਾ ਭਲਾ ਹੋ ਜੇ, ਮਤਲਬ ਇੰਨੇ ਸਾਲ ਕਿੱਧਰ ਕਿੱਧਰ ਨੂੰ ਜਾਂਦੇ ਰਹੇ ਹੋ?
ਹਾਂਜੀ, ਪੂਰਾ ਹਿੰਦੁਸਤਾਨ ਹੀ ਘੁੰਮ ਗਏ।
ਅੱਛਾ, ਤੇ ਬਾਪੂ ਜੀ ਤੁਹਾਡੇ ਤੇ ਫਿਰ ਚੇਲੇ ਚੇਲੇ ਚੂਲੇ ਵੀ ਹੋਣੇ ਹੈ
ਹਾਂਜੀ, ਬਹੁਤ ਬਹੁਤ ਚੇਲੇ ਆ ਇਸ ਟਾਈਮ।
ਵੱਖੋ ਵੱਖ?
ਯੂਪੀ ਜਾ ਮੁੰਡੇ ਕੋਈ ਥਾਣੇਦਾਰ ਬਣਿਆ ਹੋਇਆ, ਕੋਈ ਕੁਛ ਬਣਿਆ ਹੋਇਆ ਗਾਹਾਂ, ਜਾਣੀ ਦੀ ਜਿਨ੍ਹਾਂ ਨੇ ਉਦੋਂ ਕਨੈਕਟਰੀਆਂ ਕੀਤੀਆਂ ਸਾਡੇ ਨਾਲ।
ਹੂੰ
ਹੁਣ ਜਾਈਦਾ ਤਾਂ ਬੜੇ ਰੰਗ ਭਾਗ ਲੱਗੇ ਹੋਏ ਆ, ਇੱਜ਼ਤ ਕਰਦੇ ਆ ਪੂਰੀ।
ਅੱਛਾ। ਹੂੰ ਅੱਛਾ ਬਾਪੂ ਜੀ, ਮੈਨੂੰ ਇਹ ਦੱਸੋ, ਕਹਿੰਦੇ ਵੀ ਜਿਹੜੇ ਡਰਾਈਵਰ ਹੁੰਦੇ ਤੇ ਇਹਨਾਂ ਦੇ ਜਿਹੜੇ ਕਨੈਕਟਰ ਹੁੰਦੇ ਆ, ਹਨਾ, ਜਿਹੜੇ ਟਰੱਕ ਚਲਾਉਂਦੇ ਨੇ, ਕਹਿੰਦੇ ਵੀ ਹੋਰ ਕੋਈ ਇਹਨਾਂ ਨੂੰ ਜਵਾਬ ਦੇ ਦੇ ਡਰਾਈਵਰ ਨੂੰ, ਪਰ ਰਾਤ ਦੇ ਵੇਲੇ ਜੇ ਡਰਾਈਵਰ ਨੇ ਕਨੈਕਟਰ ਨੂੰ ਆਵਾਜ਼ ਦੇ ਦਿੱਤੀ, ਉਹ ਜਵਾਬ ਨਹੀਂ ਦਿੰਦਾ।
ਹਾਂਜੀ।
ਇਹ ਗੱਲ ਸੱਚੀ ਹੈ?
ਨਹੀਂ, ਸਹੀ ਆ, ਕਿਉਂ ਗੁਰੂ ਚੇਲੇ ਵਾਲਾ ਹੋ ਜਾਂਦਾ ਇਹ ਇੱਕ ਕਿਸਮ ਦਾ।
ਹੂੰ
ਉਹ ਵੀ ਜਵਾਕਾਂ ਨੂੰ ਆਪਦੇ ਪਾਲਣਾ ਪੈਂਦਾ ਵਾ, ਆਪਣੇ ਨਾਲੋਂ ਵੱਧ ਰੱਖਣਾ ਪੈਂਦਾ ਵਾ ਉਹਨਾਂ ਨੂੰ, ਕਿਉਂ ਜ਼ਿੰਮੇਵਾਰੀ ਹੁੰਦੀ ਆ ਡਰਾਈਵਰ ਦੀ।
ਹੂੰ
ਬਾਕੀ ਇਹ ਸੇਵਾ ਹੀ ਸੀਗੀ ਇੱਕ ਕਿਸਮ ਦੀ, ਅਸੀਂ ਤਾਂ ਸੇਵਾ ਹੀ ਨਿਭਾਈ ਆ।
ਹੂੰ
ਇੱਧਰਲਾ ਮਾਲ ਉੱਧਰ, ਉੱਧਰੋਂ ਉੱਧਰ, ਹਾਂ, ਦੁਨੀਆ ਦੀ।
ਉਧਰ, ਹਾਂ। ਇੱਕ ਨਾ ਬਾਪੂ ਜੀ, ਕਿਸੇ ਪਿੰਡ 'ਚ ਅਸੀਂ ਗਏ ਸੀ, ਉੱਥੇ ਇੱਕ ਮਤਲਬ ਤੁਹਾਡੀ ਉਮਰ ਦੇ ਹੀ ਸੀਗੇ, ਉਹ ਉਹ ਕਨੈਕਟਰ ਰਹੇ ਸੀ। ਉਹ ਆਪਣੇ ਉਸਤਾਦ ਦੀਆਂ ਗੱਲਾਂ ਦੱਸਦੇ, ਕਹਿੰਦੇ ਮੈਂ ਜਦੋਂ ਨਹਾ ਧੋ ਕੇ ਕੱਪੜੇ ਪਾ ਲੈਣਾ, ਉਦੋਂ ਮੈਨੂੰ ਕਹਿੰਦੇ ਚਲੋ ਸਟੱਪਣੀ ਬਦਲ।
ਹਾਂ, ਫਿਰ ਉਹ ਹੁੰਦਾ ਨਾ ਵੀ ਉਹਨੂੰ ਪਕਾਉਣਾ ਵਾ ਕਿਸੇ ਤਰ੍ਹਾਂ ਵੀ ਕੱਚਾ ਨਾ ਰਹਿ ਜੇ ਕਿਸੇ ਚੀਜ਼ ਤੋਂ। ਹਾਂ,
ਉਹ ਕਹਿੰਦਾ ਮੇਰੇ ਉਸਤਾਦ ਜੀ ਮੈਨੂੰ ਸਾਫ਼ ਸੁਥਰੇ ਕੱਪੜੇ ਦੇ ਕੇ ਬਰਦਾਸ਼ਤ ਨਹੀਂ ਕਰਦੇ।
ਉਹ ਫਿਰ ਸੱਚ ਆ ਇਹ, ਜਿੰਨਾ ਚਿਰ ਉਹਨੂੰ ਨੌਲੇਜ ਨਹੀਂ ਆਉਂਦੀ ਹੈ, ਤਜਰਬਾ ਨਹੀਂ ਹੁੰਦਾ, ਫੇਰ ਹੀ ਉਹ ਪੱਕਦਾ ਵਾ।
ਹਾਂ, ਪੱਕਦਾ।
ਹਾਂ,
ਅੱਛਾ ਬਾਪੂ ਜੀ, ਤੁਹਾਡੇ ਨਾਲ ਜਦੋਂ ਤੁਸੀਂ ਕਿਤੇ ਵੀ ਗਏ ਹੋ, ਕਿਉਂਕਿ ਜਦੋਂ ਆਪਾਂ ਬਾਹਰ ਜਾਂਦੇ ਡਰਾਈਵਰਾਂ ਨੂੰ ਭੁੱਖੇ ਵੀ ਰਹਿਣਾ ਪੈਂਦਾ, ਡਰਾਈਵਰਾਂ ਨੂੰ ਰਾਤ ਉਹੋ ਜਿਹੀ ਥਾਂ ਤੇ ਕੱਟਣੀ ਪੈਂਦੀ ਜਿੱਥੇ ਬੰਦਾ ਨਾ ਬੰਦੇ ਦੀ ਜਾਤ, ਤੁਹਾਡੇ ਨਾਲ ਇਦਾਂ ਦਾ ਐਕਸਪੀਰੀਅੰਸ ਹੋਇਆ, ਇਸ ਤਰ੍ਹਾਂ ਦਾ ਤਜਰਬਾ?
ਬੜੀ ਵਾਰ ਹੁੰਦਾ ਰਹਿੰਦਾ ਵਾ। ਜਿਵੇਂ ਹੁਣ ਰਾਜਸਥਾਨ ਨੂੰ ਇੱਧਰਲੇ ਏਰੀਏ ਨੂੰ ਜਾਂਦੇ ਸੀਗੇ ਅਤੇ ਭੁੱਜੇ ਛੋਲੇ ਅਤੇ ਗੁੜ ਰੱਖਣਾ, ਪਾਣੀ ਦਾ ਇੰਤਜ਼ਾਮ ਰੱਖਣਾ।
ਜੀ, ਹੂੰ
ਹੁਣ ਤਾਂ ਚਲੋ ਸਾਧਨ ਬਹੁਤ ਹੋ ਗਏ, ਉਦੋਂ ਟੂਪਾਂ ਬੰਨੀਆਂ ਹੁੰਦੀਆਂ ਸੀਗੀਆਂ, ਨਾਲ ਉਹੀ ਪਾਣੀ ਪੀਣਾ ਵਾ।
ਜੀ, ਹੂੰ
ਇਹੋ ਜਿਹੇ ਸਮੇਂ ਦੇਖੇ ਆ ਬਹੁਤ ਜਗ੍ਹਾ ਜਗ੍ਹਾ।
ਕਦੀ ਐ ਵੀ ਹੋਇਆ ਸੀ ਬਾਪੂ ਜੀ ਵੀ ਇਹੋ ਜਿਹੀ ਜਗ੍ਹਾ ਤੇ ਟਰੱਕ ਖਰਾਬ ਹੋ ਜਾਣਾ ਜਿੱਥੇ ਬਹੁਤ ਖਤਰਨਾਕ ਤੇ ਬਹੁਤ ਔਖਾ ਸਮਾਂ ਲੰਘਾਉਣਾ ਪਿਆ ਹੋਵੇ?
ਹਾਂ, ਜਗ੍ਹਾ ਜਗ੍ਹਾ, ਕਈ ਜਗ੍ਹਾ 'ਤੇ ਹੋ ਜਾਂਦਾ। ਇੱਧਰ ਹਿਮਾਚਲ ਦੇ ਵਿੱਚ ਗਏ ਸੀਗੇ ਅਸੀਂ ਪਹਿਲਾਂ ਪਹਿਲਾਂ, ਉਦੋਂ ਦੀਆਂ ਗੱਲਾਂ ਨੇ, ਅਤੇ ਟਾਟਾ ਮਰਸਰੀ ਹੁੰਦੀ ਸੀਗੀ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਅਤੇ ਸਾਨੂੰ ਉਹ ਪਤਾ ਨਹੀਂ ਸੀਗਾ, ਕੋਟ ਖਾਈ ਤੋਂ ਅਸੀਂ ਭਰਨ ਗਏ, ਉੱਧਰੋਂ ਪੇਟੀਆਂ ਪਾ ਲਈਆਂ, ਉਹ ਚੜ੍ਹਾਈ ਟੱਕਰ ਬੜੀ ਸੀਗੀ, ਉੱਥੋਂ ਕੋਈ ਗੱਡੀ ਨਿਕਲਦੀ ਹੁੰਦੀ ਸੀਗੀ, ਸਾਨੂੰ ਪਤਾ ਨਹੀਂ ਸੀ।
ਹੂੰ ਹੂੰ ਜੀ।
ਰਾਤ ਨੂੰ ਆ ਕੇ ਗੱਡੀ ਉੱਥੇ ਖੜ੍ਹ ਗਈ, ਪਰ ਇੰਨਾ ਕੁ ਕਿਰਪਾ ਉੱਪਰ ਵਾਲੇ ਦੀ ਵੀ ਪਹਾੜੀ ਦੇ ਨਾਲ ਲਾ ਲਾ ਕੇ ਅਸੀਂ ਥੱਲੇ ਲੈ ਆਏ ਸੀਗੇ।
ਹੂੰ ਅੱਛਾ ਜੀ।
ਹਾਂ, ਅਤੇ ਕੋਈ ਖਾਣ ਪੀਣ ਨੂੰ ਨਹੀਂ ਸੀਗਾ, ਆਟਾ ਪਾਣੀ ਚੌਲ ਰੱਖੇ ਹੁੰਦੇ ਸੀਗੇ।
ਜੀ।
ਫਿਰ ਉਹ ਲੱਤ ਖੋਰਾ ਜਿਹੜਾ ਹੁੰਦਾ ਆਪਣੇ ਗੱਡੀ ਦਾ, ਲੋਹੇ ਦੇ ਹੁੰਦੇ ਆ, ਉਹਨਾਂ ਦੇ ਇੱਟਾਂ ਰੱਖ ਕੇ, ਪੱਥਰ ਰੱਖ ਕੇ ਰੋਟੀ ਪਕਾ ਕੇ ਖਾਧੀ ਆ।
ਜੀ, ਹੂੰ ਅੱਛਾ ਜੀ।
ਹਾਂ ਜੀ, ਬੜੀਆਂ ਜਗ੍ਹਾ ਜਗ੍ਹਾ 'ਤੇ ਝੱਲਣਾ ਪੈਂਦਾ, ਸੰਘਰਸ਼ ਹੀ ਆ ਇਹ, ਜ਼ਿੰਦਗੀ ਦਾ ਸੰਘਰਸ਼ ਆ, ਕਰਨਾ ਪੈਂਦਾ।
ਸੰਘਰਸ਼ ਸੰਘਰਸ਼ ਲਿਖਿਆ ਹੀ ਆ ਸ਼ੁਰੂ ਤੋਂ। ਹਾਂ, ਇਹ ਦੇਖੋ ਵੀ ਬਾਪੂ ਜੀ ਹੋਣਾ ਦਾ ਕਿੱਡਾ ਲੰਬਾ ਤਜਰਬਾ, ਜਿਹੜਾ ਆਪਾਂ ਕਹਿ ਸਕਦੇ ਹਾਂ ਵੀ ਲੰਬੇ ਸਮੇਂ ਡਰਾਈਵਰੀ ਵੀ ਕੀਤੀ ਆ।
ਹਾਂ।
ਜਾਂਦੇ ਜਾਂਦੇ ਬਾਪੂ ਜੀ ਹੋਣਾ ਨਾਲ ਵੀ ਗੱਲਾਂ ਬਾਤਾਂ ਕਰਾਂਗੇ। ਹਾਂਜੀ ਹਾਂਜੀ, ਐਡਰੈਸ ਪੁੱਛ ਲੈਣੇ ਬਾਪੂ ਜੀ, ਤੁਸੀਂ ਆਪਣਾ ਵੀ ਦੱਸੋ ਫਿਰ। ਅੱਛਾ, ਕਿੱਡਾ ਫਿਕਰ ਯਾਰ ਦਾ ਵੀ ਮੇਰੇ ਯਾਰ ਦਾ ਐਡਰੈਸ ਨਹੀਂ ਪੁੱਛਿਆ। ਬਾਪੂ ਜੀ, ਐਡਰੈਸ ਦੱਸੋ।
ਪਿੰਡ ਰਤੋਵਾਲ, ਜ਼ਿਲ੍ਹਾ ਲੁਧਿਆਣਾ।
ਅੱਛਾ, ਲੁਧਿਆਣਾ। ਹੁਣ ਬਾਪੂ ਜੀ ਤੁਸੀਂ ਵੀ ਦੱਸੋ।
ਨੌ।
ਇੱਕੋ ਹੀ।
ਇਹ ਵੀ ਐ ਨਾ ਜਿੱਦਾਂ ਘਰ ਵਾਲੇ ਨੇ ਘਰ ਵਾਲੀ ਦੀ ਆਵਾਜ਼ ਨਹੀਂ ਘਟਾਈ ਹੁੰਦੀ ਵੀ ਤੂੰ ਨਹੀਂ ਬੋਲਣਾ। ਨਹੀਂ ਬਾਪੂ ਜੀ, ਮੈਨੂੰ ਇਹ ਦੱਸੋ ਕਿਹੋ ਜਿਹੀ ਰਹੀ ਜ਼ਿੰਦਗੀ ਤੁਹਾਡੀ ਵੈਸੇ?
ਬਹੁਤ ਵਧੀਆ।
ਐ ਬਾਪੂ ਜੀ, ਨਹੀਂ ਮੈਨੂੰ ਇਹ- ਜਦੋਂ ਮੈਨੂੰ ਪਹਿਲਾਂ ਇਹ ਗੱਲ ਇਹ ਇਹ ਤਾਂ ਦੱਸੋ।
ਪਿੰਡ ਦਾ ਗੱਲ ਨਹੀਂ ਆਉਣ ਦਿੰਦਾ ਕਿਸੇ ਨੂੰ।
ਆਪੇ ਬੋਲੇ ਹੁਣ ਕੁਝ ਦੱਸ।
ਨਹੀਂ, ਮੈਨੂੰ ਇਹ ਦੱਸੋ ਵੀ ਤੁਸੀਂ ਵਿਆਹ ਤੇ ਵੀ ਐ ਚੁੱਪ ਹੀ ਰਹੇ ਸੀ? ਬਾਪੂ ਇਸ਼ਾਰਿਆਂ 'ਚ ਹੀ ਗੱਲਾਂ ਕਰਦਾ ਬਾਪੂ। ਅੱਛਾ ਬਾਪੂ ਜੀ, ਕਿੰਨੀ ਉਮਰ ਹੋ ਗਈ ਤੁਹਾਡੀ?
ਲੋ ਕੀਤਾ ਲੱਗਦਾ
ਬਾਪੂ ਦੇ ਨਾ ਕੰਟਰੋਲ ਬੀਬੀ ਦਾ ਮੈਨੂੰ ਲੱਗਦਾ ਪਿੰਡ ਬੈਠੀ ਦਾ ਹੀ, ਉੱਥੋਂ ਹੀ ਆਵਾਜ਼ ਮਿਊਟ ਕਰਤੀ ਬੀਬੀ ਨੇ ਵੀ ਇਹ ਕੁਛ ਨਾ ਬੋਲੇ ਨੇ, ਭੇਦ ਖੋਲ ਦੇਣੇ ਨੇ। ਅੱਛਾ ਬਾਪੂ ਜੀ, ਤੁਹਾਡੇ ਨਾਲ ਕਿੰਨੀ ਪੁਰਾਣੀ ਯਾਰੀ ਇਹਨਾਂ ਦੀ?
ਅਸੀਂ ਕਲਾਸ ਫੈਲੋ ਹੀ ਰਹੇ ਹਾਂ।
ਅੱਛਾ।
ਹਾਂਜੀ।
ਇਹ ਇਹ ਬੋਲਦੇ ਘੱਟ ਨੇ?
ਇਹ ਪਿੰਡ ਦਾ ਗੱਲ ਨਹੀਂ ਆਉਣ ਦਿੰਦਾ ਕਿਸੇ ਨੂੰ,
ਕਰਦੇ ਆ।
ਪਿੰਡ 'ਚ ਤਾਂ ਕਿਸੇ ਨੂੰ ਗੱਲ ਨਹੀਂ ਆਉਣ ਦਿੰਦਾ।
ਅੱਛਾ ਬਾਪੂ ਜੀ, ਇਹ ਤਾਂ ਫਿਰ ਮਾੜੀ ਗੱਲ ਹੈ, ਤੁਸੀਂ ਬੋਲਦੇ ਨਹੀਂ।
ਹਾਂ ਜੀ।
ਬਾਪੂ ਨਹੀਂ ਗਾਉਂਦਾ, ਬਾਪੂ ਕਹਿੰਦਾ ਜੋ ਮਰਜ਼ੀ ਹੋ ਜਾਏ ਬੋਲਣ ਨਹੀਂ ਦੇਣਾ, ਮੈਂ ਨਹੀਂ ਬੋਲਦਾ। ਨਹੀਂ ਬਾਪੂ ਜੀ, ਮੇਰੇ ਵੀ ਮਾੜਾ ਮੋਟਾ ਹੂੰ ਹਾਂ
ਸਪੀਕਰ ਜਾਂ।
ਬਸ ਉਦੋਂ ਬੋਲਿਆ ਬਾਪੂ, ਮੇਰੇ ਪਿੰਡ ਦਾ ਯ- ਯਾਰ ਦਾ ਪਿੰਡ ਦਾ ਐਡਰੈਸ ਨਹੀਂ ਪੁੱਛਿਆ ਤੂੰ ਹੈਂ। ਹੁਣ ਤਾਂ ਯਾਰ ਨੇ ਐਡਰੈਸ ਦੱਸਤਾ, ਤੁਸੀਂ ਵੀ ਦੱਸੋ ਬੋਲ ਕੇ।
ਦੱਸ ਦੇ ਪਿੰਡ ਦਾ ਨਾਂ ਹੀ ਦੱਸ ਦੇ।
ਇਹਨੂੰ ਕਹਿੰਦੇ ਯਾਰੀ ਹੈ।
ਨਿਆਣੇ ਵੀ ਯਾਰੀ ਕਰਨੀ।
ਬਾਪੂ ਜੀ, ਕਿਉਂ ਨਹੀਂ ਬੋਲਦੇ ਇਹ?
ਇਹਦੇ ਹੁਣ ਇਹ ਰੱਬ ਹੀ ਜਾਣੇ ਜਾਈ ਜਾਣੇ ਭਾਈ, ਮੈਂ ਕੀ ਕਹਿ ਸਕਦਾ, ਇਹਦੇ ਦਿਲ ਦੀਆਂ ਇਹ ਜਾਣੇ।
ਅੱਛਾ ਬਾਪੂ ਜੀ, ਤੁਸੀਂ ਕਹਿੰਦੇ ਪਿੰਡ 'ਚ ਤੁਹਾਡੀ ਚੜ੍ਹਾਈ ਬੜੀ, ਤੁਸੀਂ ਬੋਲਣ ਨਹੀਂ ਦਿੰਦੇ ਕਿਸੇ ਨੂੰ।
ਉਹ ਹੈਗੀ ਆ, ਇੱਥੇ ਨਹੀਂ ਗੱਲ ਆਉਂਦੀ।
ਅੱਛਾ ਬਾਪੂ ਜੀ, ਇੱਧਰ ਆਓ ਮਾੜਾ ਜਿਹਾ ਅੱਗੇ ਆਓ। ਤੁਸੀਂ ਮੈਨੂੰ ਦੱਸੋ ਵੀ ਇਹਨਾਂ ਦੀ ਕਿਹੜੀ ਖਾਸ ਗੱਲ ਹੈ, ਮਤਲਬ ਕਿਵੇਂ ਦੀਆਂ ਗੱਲਾਂ ਕਰਦੇ?
ਉਹ ਮਜ਼ਾਕ ਹੀ ਆ ਤੌਰ ਤੇ
ਕੋਈ ਇੱਕ ਅੱਧੀ ਤੁਸੀਂ ਸੁਣਾ ਦਿਓ ਇਹਨਾਂ ਦੇ ਵੰਡੇ ਦੀ।
ਤੁਰੇ ਜਾਂਦੇ, ਪਰ ਮਜ਼ਾਕ ਹੀ ਇਹੋ ਜਿਹਾ ਕਰਨਾ ਮੂਹਰੇ ਨੂੰ ਜਿਹੜਾ ਲੋਟ ਪੋਟ ਹੋ ਜੇ।
ਆ ਵੀ ਤਾਂ ਹੁਣ ਮਜ਼ਾਕ ਹੀ ਕਰਦੇ, ਬੋਲਦੇ ਹੀ ਨਹੀਂ।
ਬੋਲਦੇ ਨਹੀਂ ਤਾਂ ਪਤਾ ਨਹੀਂ ਕੀ ਹੋਇਆ ਉਹਨੂੰ।
ਬਾਪੂ ਨੇ ਵਰਤ ਰੱਖ ਲਿਆ, ਬਾਪੂ ਕਹਿੰਦਾ ਮੈਂ ਨਹੀਂ ਬੋਲਦਾ, ਜੋ ਹੁੰਦਾ ਹੋ ਜਾਵੇ।
ਇਹ ਮੋਦੀ ਬੁਲਾਊ ਇਹਨੂੰ ਆ ਕੇ, ਫੇਰ ਬੋਲ, ਫੇਰ ਬੋਲ
ਬਾਪੂ ਨੇ ਰੱਖਿਆ ਵਰਤ ਹੈ ਵੀ ਮੈਨੂੰ ਕੋਈ ਆ ਕੇ ਬੁਲਾਵੇ ਫਿਰ ਬੋਲੂੰ।
ਕਰਦਾ ਨਹੀਂ। ਠੀਕ ਹੈ। ਨਹੀਂ ਯਾਰ, ਮਾਤਾ ਨਾਲ ਗੁੱਸੇ ਹੋ ਗਿਆ, ਗੁੱਸੇ ਹੋ ਗਿਆ ਲੱਗਦਾ, ਪੁੱਛੋ।
ਹੈ ਬੀਬੀ ਨਾਲ ਗੁੱਸੇ ਤੇ ਨਹੀਂ ਕਿਤੇ? ਮੈਨੂੰ ਤੇ ਲੱਗਦਾ ਕੰਟਰੋਲ ਹੀ ਸਾਰਾ ਪਿੰਡ 'ਚ ਆ, ਬੀਬੀ ਉੱਥੋਂ ਹੀ ਆਪਰੇਟ ਕਰਨ ਡਈ ਵੀ ਜੇ ਇਹ ਬੋਲਿਆ ਨਾ।
ਜਿੱਦਾਂ ਗੱਡੀ ਰਿਮੋਟ ਨਾਲ ਖੋਲਦੀ, ਉਹ ਗੱਲ ਬਾਪੂ ਰਿਮੋਟ ਨਾਲ ਖੋਲੂਗਾ।
ਅੱਛਾ ਜੀ, ਵੇਖ ਲਓ ਬਾਪੂ ਹੁਣਾਂ ਦੀਆਂ ਗੱਲਾਂ ਹੀ ਬੜੀਆਂ ਘੈਂਟ ਸੀ। ਤੇ ਬਾਪੂ ਜੀ, ਤੁਸੀਂ ਮਾੜਾ ਜਿਹਾ ਨੂੰ ਆ ਜਾਓ, ਜਾਂਦੇ ਜਾਂਦੇ ਆਪਾਂ ਦੋ ਚਾਰ ਗੱਲਾਂ ਕਰਨੀਆਂ ਵੀ ਬਾਪੂ ਜੀ। ਅੱਛਾ ਬਾਪੂ ਜੀ, ਇਹਨਾਂ ਇਹਨਾਂ ਨੂੰ ਕੀ ਲੱਗਿਆ? ਦੇਖੋ ਤੁਸੀਂ ਹਨਾ ਵੀ ਬਿਲਕੁਲ ਨਹੀਂ ਬੋਲਦੇ।
ਵੇਖੋ ਜੀ, ਇਹ ਤੇ ਉਹਨਾਂ ਦਾ ਆਪਣਾ ਸੋਚ ਵਿਚਾਰ ਹੈ ਆਪਣਾ ਉਹਨਾਂ ਦਾ।
ਹੂੰ
ਪਿੰਡ ਉਹਨਾਂ ਦੱਸਿਆ ਵੀ ਕੀ ਰਹਿੰਦਾ, ਇਹ ਕਿਸੇ ਨੂੰ ਗੱਲ ਨਹੀਂ ਕਰਨ ਦਿੰਦੇ, ਤੇ ਇੱਥੇ ਆ ਕੇ ਕਹਿੰਦੇ ਵੀ ਅਸੀਂ ਬੋਲਣਾ ਨਹੀਂ।
ਹੂੰ
ਜਾਂ ਤੇ ਕੋਈ ਮੋਦੀ ਨੇ ਕੋਈ ਇਹਦੇ ਤੇ ਕੋਈ ਛਿੱਟਾ ਛਟਾ ਦਿੱਤਾ ਹੋਣਾ ਵੀ ਉੱਥੇ ਜਾ ਕੇ ਬੋਲੀ ਨਾ, ਤੇ ਨਹੀਂ ਤੇ ਲਗਭਗ ਮੋਰਚੇ ਆ ਕੇ ਤੇ ਸਾਰੇ ਹੀ ਬੋਲਦੇ ਆ ਇੱਥੇ, ਜਿਹਨੂੰ ਮਰਜ਼ੀ ਬੁਲਾ ਕੇ ਵੇਖ ਲਓ, ਸਾਰੇ ਹੀ ਬੋਲਦੇ ਆ।
ਸਾਰੇ ਬੋਲਦੇ ਨਾ।
ਹਾਂਜੀ, ਇਹ ਤੇ ਹੁਣ ਉਹਦੀ ਮਰਜ਼ੀ ਹੈ ਨਾ ਵੀ ਮੈਂ ਚੁੱਪ ਰਹਿਣਾ ਵਾ ਜਾਂ ਬੋਲਣਾ ਵਾ, ਜਾਂ ਇੱਕ ਤੇ ਸਹੁੰ ਖਾ ਗਿਆ ਵੀ ਜਿੰਨਾ ਚਿਰ ਮੋਦੀ ਕਾਨੂੰਨ ਰੱਦ ਨਹੀਂ ਕਰਦਾ ਉਹਨਾਂ ਚਿਰ ਮੈਂ ਕੂਣਾ ਨਹੀਂ।
ਕਿਤੇ ਇਹ ਨਾ ਧਾਰਿਆ ਹੋਵੇ ਕਿ ਜਿੰਨਾ ਚਿਰ ਮੋਦੀ ਨੇ ਕਾਨੂੰਨ ਰੱਦ ਨਹੀਂ ਕੀਤੇ ਮੈਂ ਰੁੱਖੋ ਖਾਣਾ ਵੀ ਨਹੀਂ, ਪਰ ਖਾਂਦੇ ਵੀ ਨਹੀਂ, ਸਾਰਾ ਕੁਛ ਹੀ ਆ, ਪਰ ਬੋਲਣ ਦੀ ਮਨਾਹੀ ਹੋਈ ਆ।
ਖਾਣਾ ਹੂੰ, ਬੋਲਣ ਦੀ ਮਨਾਹੀ ਹੋਈ ਹੈ। ਵੇਖੋ ਜੀ, ਹੋ ਸਕਦਾ ਬਾਪੂ ਜੀ ਹੁਣੀ ਕਿਦਨ ਵਰਤ ਤੋੜਨ, ਆਪਾਂ ਉਦੋਂ ਜ਼ਰੂਰ ਆਵਾਂ। ਬਾਪੂ ਜੀ, ਦੱਸੋਗੇ ਜਿੱਧਰ ਇਹਨਾਂ ਵਰਤ ਤੋੜਿਆ?
ਦੱਸ ਦਿਆਂਗੇ, ਦੱਸਾਂਗੇ, ਜ਼ਰੂਰ ਦੱਸਾਂਗੇ, ਦੱਸਾਂਗੇ,
ਬਾਪੂ ਕਹਿੰਦੇ ਦੱਸ ਦਿਆਂਗੇ, ਪੱਕੀ ਗੱਲ ਹੈ?
ਅਸੀਂ ਦੱਸ ਦਿਆਂਗੇ, ਪੱਕਾ ਦੱਸਾਂਗੇ, ਪੁੱਛ ਕੇ ਦੱਸਾਂਗੇ ਵੀਰ ਨੂੰ, ਜੇ ਆਖੂਗਾ ਫੇਰ ਦੱਸਾਂਗੇ, ਇਹ ਦੱਸਾਂਗੇ।
ਹੂੰ, ਫੇਰ ਦੱਸਾਂਗੇ। ਹੈ ਬਾਪੂ ਜੀ, ਵਜ੍ਹਾ ਤੇ ਦੱਸ ਦਿਓ ਕਿਉਂ ਨਹੀਂ ਬੋਲਦੇ?
ਵਜ੍ਹਾ ਵਜ੍ਹਾ ਹੁਣ ਉਹੀ ਦੱਸੂਗਾ, ਹੁਣ ਅਸੀਂ ਕੀ ਕਹਿ ਸਕਦੇ ਉਹਦੇ ਦਿਲ ਦੀ, ਇਹ ਉਹਨਾਂ ਦੀ ਘਰ ਦੀ ਗੱਲ ਵਾ, ਕੋਈ ਦੋਵਾਂ ਜੀਆਂ ਦੀ ਆਪਸ ਵਿੱਚ ਜਿਹੜੀ ਏਦਾਂ ਕਰਦੇ ਆ, ਹੋਰ ਕੀ।
ਹਾਂ, ਘਰ ਵਾਲੀ ਨੂੰ ਮੁੜ ਮੁੜ ਜਾਂਦਾ। ਲਓ ਜੀ, ਇਹ ਹੀ ਸਾਡਾ ਅੱਜ ਦਾ ਪ੍ਰੋਗਰਾਮ ਪ੍ਰਾਈਮ ਸੱਤ ਤੇ ਕਿਵੇਂ ਲੱਗਿਆ ਤੁਸੀਂ ਆਪਣਾ ਫੀਡਬੈਕ ਜ਼ਰੂਰ ਭੇਜਿਓ ਤੇ ਅਗਲੀ ਵਾਰ ਫੇਰ ਮਿਲਾਂਗੇ ਕਿਸੇ ਹੋਰ ਪ੍ਰੋਗਰਾਮ ਦੇ ਵਿੱਚ।
ਸਾਨੂੰ ਹੁੰਦੇ ਤੇ ਗੁੱਸੇ ਹੋਇਆ ਹੁੰਦਾ।
ਦਿਓ ਮੈਨੂੰ ਕੈਮਰਾਮੈਨ ਜੋਬਨ ਨਾਲ ਇਜਾਜ਼ਤ। ਦੇਖਦੇ ਰਹੋ ਪ੍ਰਾਈਮ ਏਸ਼ੀਆ ਟੀਵੀ, ਤੁਹਾਡਾ ਆਪਣਾ, ਤੁਹਾਡੇ ਲਈ।